ਫੁੱਫੜ ਜੀ, ਆ ਕੀ ਕਰ ਰਹੇ ਹੋ?
ਉਹੀ ਕਰ ਰਿਹਾ ਜਿਹੜਾ ਦਿਲ ਕਰ ਰਿਹਾ ਸੀ ਕਦੋਂ ਦਾ।
ਦਿਲ ਕਰ ਰਿਹਾ ਸੀ? ਫੁੱਫੜ ਜੀ, ਮਤਲਬ ਕੀ ਆ?
ਜਿਹਦੀ ਐਨੀ ਸੋਹਣੀ ਭਤੀਜੀ ਹੋਵੇ, ਉਹਦਾ ਤਾਂ ਦਿਲ ਆ ਹੀ ਜਾਂਦਾ।
ਹਮ, ਸ਼ਰਮ ਕਰੋ ਫੁੱਫੜ ਜੀ, ਤੁਹਾਡੀ ਉਮਰ 'ਚ ਤੇ ਮੇਰੀ ਉਮਰ 'ਚ ਕਿੰਨਾ ਫਰਕ ਆ।
ਸ਼ਰਮ ਗਈ ਘਿਓ ਲੈਣਾ, ਜੋ ਮੇਰਾ ਦਿਲ ਕਰ ਰਿਹਾ ਮੈਨੂੰ ਕਰ ਲੈਣ ਦੇ।
ਫੁੱਫੜ ਜੀ, ਛੱਡ ਮੇਰਾ ਹੱਥ, ਮੈਂ ਭੂਆ ਨੂੰ ਆਵਾਜ਼ ਮਾਰ ਦੂੰਗੀ, ਛੱਡ।
ਧੁੱਪੇ ਮੱਚੀ ਜਾਂਦਾ ਹਰਾ, ਇੱਥੇ ਕਿਹੜਾ ਕਿਸੇ ਨੂੰ ਹੈਗਾ, ਕੋਈ ਕਰੇ ਕੁਛ ਨਾ ਕਰੇ। ਬਾਹਰ ਜਾ।
ਨਾ ਕੀ ਬੜਬੜ ਕਰੀ ਜਾਂਦਾ?
ਬਾਪੂ, ਤੈਨੂੰ ਆਪ ਦੇਖਣਾ ਚਾਹੀਦਾ, ਹਰਾ ਚਾਰਾ ਵੱਢ ਕੇ ਤਾਂ ਤੂੰ ਨਹੀਂ ਲਿਆਉਣਾ, ਕਮ ਸੇ ਕਮ ਇਹਨੂੰ ਛਾਵੇਂ ਛੂਵੇਂ ਤਾਂ ਕਰਦਿਆ ਕਰ।
ਐਡਾ ਤਾਂ ਸੱਤ ਨਾਲ ਲੱਗਣ ਵਾਲਾ ਹੋਰ ਤੈਨੂੰ ਕਾਹਦੇ ਵਾਸਤੇ ਕੀਤਾ ਹੈ? ਕੰਮ ਕਰ ਲੈ ਹੁਣ।
ਮੈਂ ਕੰਮ ਤੇ ਜਾਣਾ ਤਾਂ ਕਹਿ ਰਿਹਾ ਮੈਂ, ਹੋਰ ਤਾਂ ਗਾਂ ਦੀ
ਉਹ ਬਾਗ ਜੀ ਕੰਮ ਤੇ ਵੀ ਹੁਣ ਮੈਂ ਕੰਮ ਕਰੂੰਗਾ।
ਤੈਨੂੰ ਕੰਮ ਨੂੰ ਨਹੀਂ ਕੋਈ ਕਹਿੰਦਾ, ਬਸ ਥੋੜਾ ਜਿਹਾ ਘਰੇ ਖੜ ਜਾ ਕਰ। ਲੋਕ ਪਤਾ ਨਹੀਂ ਲੋਕ ਪਤਾ ਨਹੀਂ ਕੀ ਕੀ ਗੱਲਾਂ ਬਣਾਉਂਦੇ ਨੇ।
ਕਰੇ ਕੀ ਆਪਣੇ?
ਆਹੋ, ਘਰੇ ਕੀ ਹੈਗਾ, ਸਾਰਾ ਕੁਝ ਬਾਹਰ ਹੀ ਹੈ ਲੋਕਾਂ ਕੋਲੇ, ਤੂੰ ਇੱਥੇ ਫਿਰਦਾ ਰਿਹਾ ਕਰ ਬਾਹਰ।
ਆਹੋ ਮਾਰਦਾ ਗੱਲਾਂ। ਕੰਮ ਕਰਕੇ ਵਗ ਜੀ ਨਾਲੇ ਕੰਮ ਤੇ, ਮੈਂ ਬਾਹਰੇ ਜਾ ਕੇ ਆਉਣਾ ਮਾੜਾ ਜਿਹਾ।
ਤੂੰ ਕਿੱਥੇ ਜਾਣਾਗਾ?
ਉਹ ਕੰਮ ਆ, ਮੈਨੂੰ ਦੱਸਣਾ ਜ਼ਰੂਰੀ ਆ।
ਮੋਟਰਸਾਈਕਲ ਤੇ ਤੇਲ ਤੂਲ ਪਵਾ ਲਿਆ ਕਰ, ਖਾਲੀ ਕਰਕੇ ਖੜਾ ਦੇਣਾ।
ਕੋਈ ਨਾ ਪਵਾ ਲੂੰ, ਅੱਜ ਤਾਂ ਹੈਗੀ ਨੇ ਮੇਰੇ ਲਈ ਪੈਸੇ, ਪਵਾ ਲੂੰ ਅੱਜ।
ਦੱਸ ਤਾਂ ਦੇ ਜਾਣਾ ਕਿੱਥੇ ਆ?
ਤੈਂ ਕੀ ਲੈਣਾ? ਮੈਂ ਕੰਮ ਜਾ ਕੇ ਆ ਰਿਹਾ।
ਤੈਂ ਕੀ ਲੈਣਾ?
ਪਹਿਲਾਂ ਨੰਨਾ ਮਾਰ ਦਿਆ ਕਰ।
ਨਹੀਂ ਤਾਂ ਫਿਰ ਗਾਹਾਂ ਨੂੰ ਤੂੰ ਕੋਈ ਪਲਾਟ ਦਾ ਸੌਦਾ ਕਰਨ ਚੱਲਿਆ ਨਾ।
ਨਾ ਉਧਰ ਕੀ ਬੜਬੜ ਜੀ ਕਰਦਾ?
ਕੁਛ ਨਹੀਂ ਕੁਛ ਨਹੀਂ, ਜਾ ਭੱਗ ਜਾ। ਤੈਨੂੰ ਤਾਂ ਬੋਲਣਾ ਹੀ ਬੇਕਾਰ ਆ, ਪਤਾ ਨੀ ਕੀ ਹੋਇਆ ਪਿਆ ਇਹਨੂੰ। ਅੱਜ ਦੱਸ ਕੇ ਵੀ ਨਹੀਂ ਜਾਂਦਾ ਗਿਆ ਅੱਜ ਤਾਂ, ਜਾਣ ਦੇ ਜਿੱਧਰ ਮਰਦਾ ਮਰਨ ਦੇ ਪਰਾਂ।
ਮੈਂ ਤੇਲ ਪਵਾ ਤੇਲ ਪਵਾ ਲੂੰ।
ਫੁੱਫੜਾ, ਤੈਨੂੰ ਕਦੋਂ ਦਾ ਫੋਨ ਕਰੀ ਜਾਂਦੀ ਸੀਗੀ, ਕਿੱਥੇ ਸੀਗਾ?
ਤੈਨੂੰ ਪਤਾ ਤਾਂ ਹੈਗਾ ਸਾਰਿਆਂ ਦੇ ਉੱਪਰ ਦੀ ਹੋ ਕੇ ਆਇਆ ਤੂੰ, ਨਾਲੇ ਤੂੰ ਮੈਨੂੰ ਫੋਨ ਕਰੇ, ਤੈਨੂੰ ਮੈਂ ਲੈਣ ਨਾ ਆਵਾਂ? ਇਹ ਕਦੇ ਹੋਇਆ ਵੀ ਤੇਰੇ ਵਾਸਤੇ ਮੈਂ ਆਵਾਂ ਨਾ?
ਨਹੀਂ ਨਹੀਂ,
ਆ ਜਾ ਆ ਜਾ, ਅੰਦਰ ਚੱਲੀਏ।
ਚੱਲ ਠੀਕ ਆ ਫੁੱਫੜ।
ਆ ਜਾ ਆ ਜਾ। ਨਾਲੇ ਤੂੰ ਘਬਰਾ ਨਾ, ਤੇਰਾ ਫੁੱਫੜ ਤੇਰੇ ਨਾਲ ਆ, ਮੇਰੇ ਹੁੰਦੇ ਟੈਨਸ਼ਨ ਨਾ ਲੈ ਕਰ।
ਠੀਕ ਆ।
ਆ ਜਾ ਆ ਜਾ।
ਨਿਬੜੇ ਨੀ ਹਜੇ?
ਉਹ ਨਿਬੇੜਤਾ ਯਾਰ, ਬਸ ਮੱਝ ਦੇ ਮੂਹਰੇ ਜਿਹੀ ਪਾਉਣ ਦੀ ਦੇਖਦਾ ਸੀ ਮੈਂ, ਧੱਕਾ ਜਿਹਾ ਕਰਦੀ ਆ, ਫੇਰ ਪਤਾ ਕਿ ਮਨ ਖਰਾਬ ਕਰਿਆ ਪਿਆ।
ਕੀ ਹੋ ਗਿਆ?
ਆ ਬੁੜੇ ਜਿਹੇ ਦੀ ਗੱਲ ਕਰਦਾਂਗਾ,
ਕੀ ਕਰੇ ਹੁਣ ਉਹਨੇ?
ਕਰਿਆ ਤਾਂ ਕੀ ਆ, ਇੱਕ ਤਾਂ ਪਿੰਡ 'ਚ ਊਂ ਬਦਨਾਮ ਆ, ਕੋਈ ਚੰਗਾ ਨਹੀਂ ਕਹਿੰਦਾ ਇਹਨੂੰ, ਤੇ ਦੂਜੀ ਗੱਲ ਦੱਸ ਕੇ ਨਹੀਂ ਜਾਂਦਾ ਹੈਗਾ, ਜਿੱਥੇ ਜਾਊਗਾ ਬਿਨਾਂ ਦੱਸੇ ਵਗ ਜਾਊਗਾ।
ਕਿੰਨੀ ਵਾਰੀ ਤੈਨੂੰ ਕਿਹਾ ਵੀ ਇਹਨੇ ਆਪਦੀਆਂ ਆਦਤਾਂ ਸੁਧਾਰਨੀਆਂ ਨਹੀਂ ਹੈਗੀਆਂ, ਚੱਕ ਕੇ ਰੱਸਾ ਲਾ ਦੇ ਉਹਦਾ।
ਉਹ ਮੈਂ ਆਖਿਆ ਕਾਹਨੂੰ ਕਾਹਨੂੰ, ਲੋਕ ਐਂ ਕਹਿਣਗੇ ਵੀ ਕੱਲਾ ਕੱਲਾ ਚ ਮੁੰਡਾ ਗਾ, ਸਾਂਭ ਲਿਆ ਨੇ, ਵੀ ਐਡਾ ਘਰ-ਬਾਰ ਪਾ ਕੇ ਦਿੱਤਾ, ਵੀ ਦੱਸ ਤੇਰਾ ਪਿਓ ਵੀ ਨਹੀਂ ਸਮਿਆ। ਪਰ ਲੋਕਾਂ ਨੂੰ ਕੀ ਪਤਾ ਕਿਹੋ ਜਿਹੀ ਕਰਤੂਤ ਦਾ ਮਾਲਕ ਹੈ।
ਜਿਹੇ ਜਿਹੇ ਉਹ ਬੈਠਤਾ ਕਰਦਾ ਨਾ, ਉਹਨੂੰ ਤਾਂ ਆਸ਼ਰਮ 'ਚ ਨਾ ਕੋਈ ਰੱਖੇ। ਆਪਾਂ ਤਾਂ ਫਿਰ ਵੀ ਉਹਨੂੰ ਘਰੇ ਪਾਲੀ ਬੈਠੇ ਆਂ ਸਾਨ ਨੂੰ। ਚੰਗਾ ਉਹਨੂੰ ਖਾਣ ਨੂੰ ਚਾਹੀਦਾ, ਫਿਰ ਆਥਣੇ ਤਾਸ਼ ਖੇਡਣ ਵਗ ਜਿਆ ਕਰੂ ਦੋ ਵਜੇ ਤੱਕ, ਤੇ ਬਸ ਆਹੀ ਕੁਛ ਆ ਉਹਦੇ ਪੱਲੇ। ਨਾਲੇ ਮੇਰੀ ਗੱਲ ਸੁਣ ਲਾ, ਜੇ ਉਹਨੇ ਕੋਈ ਲਾਂਬਾ ਖੱਟਦਾ ਨਾ ਫਿਰ ਔਖਾ ਹੋ ਜੂ ਲੱਕੀ, ਐ ਨੀ ਪਤਾ ਕੋਈ ਬੁੜੀ ਛੇੜ ਲਿਆਵੇ ਉਹ।
ਜਿਹਦੇ ਨਾਲ ਦੇ ਕਹਿਣਗੇ ਤੇਰਾ ਪਿਓ ਤਾਂ ਸਿਆਣਾ ਬਹੁਤ ਹੈ, ਉਹ ਕਮਲੀ ਗੱਲ ਨਹੀਂ ਕਰਦਾ, ਦੀ ਗੱਲ 'ਚ ਸਿਆਣਪ ਹੁੰਦੀ ਆ।
ਆਹੋ।
ਟੱਟੂ ਦੀ ਸਿਆਣਪ ਹੁੰਦੀ ਆ, ਮੈਂ ਤਾਂ ਕਦੇ ਦੇਖਿਆ ਨਹੀਂ ਇੱਥੇ।
ਤੂੰ ਕਹਿ ਦੇ, ਕਹਦੇ ਭਾਈ ਤੁਸੀਂ ਲੈ ਜਾਓ, ਬਾਹਲਾ ਸਿਆਣਾ ਹੈ ਕਹਦੇ।
ਜਿਹੜਾ ਬੰਦਾ ਆਪਦੇ ਜਵਾਕਾਂ ਨਾਲ ਅੱਡੇ ਲਾਈ ਜਾਂਦਾਗਾ ਵੀ ਕ- ਮੈਂ ਹਰਾ ਛਾਵੇਂ ਕਰਨ ਨੂੰ ਕਹਤਾ, ਮੈਨੂੰ ਕਹਿੰਦਾ ਤੂੰ ਕਾਹਦੇ ਵਾਸਤੇ ਐਡਾ ਪਹਾੜ ਵਰਗਾ ਕਰਿਆ ਲੈ।
ਹੂੰ। ਅੱਛਾ, ਫਿਰ ਤੂੰ ਕੱਲਾ ਅੰਨ ਖਾਣ ਨੂੰ ਹੀ ਆ ਕਹਦੇ ਉਰੇ, ਤੂੰ ਹੁਣ ਕੋਈ ਕੰਮ ਨਹੀਂ ਕਰਨਾ, ਝੋਟੇ ਵਰਗਾ ਤਾਂ ਫਿਰਦਾ ਏ।
ਉਹੀ ਤਾਂ ਗੱਲ ਆ।
ਆਥਣੇ ਨੂੰ ਦਾਰੂ ਚਾਹੀਦੀ ਏ, ਚੌਰੇ ਨੂੰ ਬੋਤਲ ਵੀ ਨਾ ਗੱਲ ਨਹੀਂ ਕਰਦਾ।
ਹੋਰ ਉਹੀ ਤਾਂ ਗੱਲ ਆ, ਕੱਲੀ ਦਾਰੂ ਦੀ ਖੱਟਿਆ ਖਾਂਦਾ, ਹੋਰ ਦੱਸ ਉਹਦੀ ਗੱਲਾਂ 'ਚ ਕੁਛ ਨਿਬੜਦਾ?
ਬਿਮਾਰ ਵੀ ਨਹੀਂ ਹੁੰਦਾ, ਇਹੋ ਜਿਹੇ ਤਾਂ ਜ਼ਹਿਰ ਦਾ ਟੀਕਾ ਹੀ ਲਵਾ ਦੇ ਬੰਦਾ ਵੀ ਮਰਚੇ ਪਰਾਂ।
ਚੱਲ ਕੋਈ ਨਾ, ਜਿੰਨਾ ਟਾਈਮ
ਆ ਗੰਡੇ ਸਾਂਭਣ ਨੂੰ ਕਿੰਨੇ ਦਿਨ ਹੋ ਗਏ, ਮੈਂ ਕਿਹਾ ਸੀ ਡੰਗਰਾਂ ਦੇ ਪੈਰਾਂ 'ਚ ਰੋਲੀ ਜਾਂਦੇ ਨੇ, ਪਰ ਗੰਡੇ ਨਹੀਂ ਚੱਕੇ ਹੈਗੇ ਉਹਨੇ।
ਉਹ ਕਹੂਗਾ ਤੂੜੀ ਨਾ ਪਾ ਦਿਓ, ਬੋਰੀਆਂ 'ਚ ਸਾਫ਼-ਸਾਫ਼ ਭਰਿਓ। ਕਹੂਗਾ ਮੈਂ ਹੱਥ ਨੇ ਟਾਈਮ ਲੱਗਿਆ, ਹੱਥ ਨੇ ਤੂੰ ਬੋਤਲ ਪੀ ਲੈਣਾ, ਹੱਥ ਨੇ ਤੂੰ ਗੰਢੇ ਪਾਉਣ ਵਾਲਾ ਹੁੰਦਾਗਾ। ਚੱਲ ਮੈਂ ਮੈਂ ਸਾਂਭਦਾ ਯਾਰ, ਮੂਵੀ ਫੇਰ ਪਾ ਦੂੰਗਾ ਮੈਂ, ਤੂੰ ਜਾ ਉਧਰ ਕੰਮ ਧੰਦਾ ਕਰ ਲੈ।
ਗੰਡੇ ਚੱਕ ਤਾਂ ਬੇਸ਼ੱਕ ਲਿਆਵੇ ਕਿਸੇ ਦੇ ਘਰੋਂ। ਨਾਲੇ ਮੇਰੀ ਗੱਲ ਸੁਣ ਲੈ, ਉਹਨੂੰ ਸਮਝਾ ਦੇ, ਕਹਦੇ ਭਾਈ ਘਰੇ ਬਹਿ ਜਾ ਕਰ, ਜੁੱਤੀਆਂ ਖਾਊ ਨਹੀਂ ਉਹ ਕਿਸੇ ਤੋਂ।
ਹੂੰ। ਕਹਿ ਦੂੰਗਾ ਕਹਿ ਦੂੰਗਾ, ਕੋਈ ਗੱਲ ਨੀ। ਕੋਈ ਨਾ, ਆਪਾਂ ਰਿਸ਼ਤੇਦਾਰ ਨੂੰ ਸੱਦ ਕੇ ਨਾ ਸਮਝਾ ਦਾਂਗੇ ਦੋਵੇਂ, ਤੂੰ ਉਹਨੂੰ ਬੁਲਾ ਲਾਂਗੇ।
ਭੂਆ ਨੂੰ ਬੁਲਾ ਲਈ। ਚੰਗਾ।
ਜਾਂ ਮੈਂ ਚੱਕ ਲਾਂ ਗੰਢੇ।
ਆ ਜਾ ਮੈਨੂੰ ਭਾਬੀ ਨੂੰ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਸੋਨੀਆ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਆ। ਤੁਸੀਂ ਦੱਸ ਕੇ ਤਾਂ ਜਾਂਦੇ ਬਾਪੂ ਜੀ, ਕਿੱਧਰ ਲੰਘ ਗਏ ਸੀਗੇ?
ਉਹ ਭਾਈ ਸੋਨੀਆ ਨੇ ਫੋਨ ਕਰ ਦਿੱਤਾ, ਮੈਂ ਤੁਹਾਡੇ ਤੋਂ ਲੈਣ ਗਿਆ ਸੀ। ਨਾਲੇ ਸੋਨੀਆ ਮੈਨੂੰ ਫੋਨ ਕਰੇ, ਮੈਂ ਲੈਣ ਨਾ ਜਾਵਾਂ? ਸਾਰਾ ਦਿਨ ਮੈਂ ਤੁਹਾਨੂੰ ਦੱਸ ਕੇ ਕਿਆ ਕਰਾਂ, ਮੈਂ ਇੱਥੇ ਜਾਣਾ ਇੱਥੇ ਜਾਣਾ। ਫੇਰ ਕੀ ਹੋ ਗਿਆ, ਸੋਨੀਆ ਨੂੰ ਲੈਣ ਗਿਆ ਸੀ।
ਹਾਂ। ਕੋਈ ਨਾ ਬਾਪੂ, ਸਾਨੂੰ ਐ ਫਿਕਰ ਜੀ ਹੋ ਜਾਂਦੀ ਆ ਵੀ ਪਤਾ ਨਹੀਂ ਕਿੱਧਰ ਲੰਘ ਗਿਆ।
ਐਵੇਂ ਕਿਹੜਾ ਭਾਈ ਮੈਂ ਬੱਚਾ ਵੀ ਮੈਂ ਖੋ ਜਾਊਂਗਾ।
ਓਹੋ ਫੁੱਫੜ, ਤੁਸੀਂ ਐਵੇਂ ਲੜੀ ਜਾਂਦੇ ਹੋ। ਮੈਨੂੰ ਹੀ ਲੈਣ ਗਏ ਸੀ ਭਾਬੀ।
ਚੱਲ ਸੋਨੀਆ, ਤੂੰ ਟੈਨਸ਼ਨ ਨਾ ਲੈ। ਚੱਲ ਆ ਜਾ ਸੋਨੀਆ, ਆਪਾਂ ਅੰਦਰ ਚੱਲਦੇ ਕੰਮ ਤੇ।
ਕੋਈ ਨਾ, ਮੈਂ ਚਾਹ ਪਾਣੀ ਲਿਆਉਣੀ ਆ।
ਚੰਗਾ ਭਾਬੀ।
ਕਮਾਲ ਦੀ ਗੱਲ ਆ, ਫੁੱਫੜ ਆ ਕਿ ਕਸਾਈ, ਬਾਪੂ ਦੀ ਵੀ ਸਮਝ ਨਹੀਂ ਆਉਂਦੀ। ਬਾੜੀ ਖੇਤ ਨੂੰ ਪਾਈ ਜਾਂਦੀ ਇੱਥੇ ਤਾਂ। ਇਹ ਉਮੀਦ ਤਾਂ ਨਹੀਂ ਸੀ, ਬਾਹਰ ਤਾਂ ਹੈਗਾ ਹੀ ਸੀਗਾ ਇਹ ਲੁੱਚਾ ਬੁੜਾ, ਹੁਣ ਇਹ ਘਰੇ ਵੀ ਗੰਦ ਪਾਉਣ ਲੱਗ ਗਿਆ। ਦੱਸੂ ਮੈਂ ਲੱਕੀ ਨੂੰ। ਚੱਲ ਇੱਕ ਵਾਰੀ ਕੁੜੀ ਨੂੰ ਚਾਹ ਦੇ ਦਾਂ, ਕੁੜੀ ਨੂੰ ਵੀ ਸੋਚਣਾ ਚਾਹੀਦਾ ਵੀ ਇਹੋ ਜਿਹੇ ਮਲੰਗ ਬੰਦੇ ਨਾਲ ਮੈਂ ਕਾਹਤੋਂ ਆਈ ਹਾਂ।
ਖੇਤ 'ਚ ਫੋਟੋ।
ਬਹੁਤ ਸੋਹਣੀ ਆ।
ਆ ਦੇਖ।
ਹਾਂ, ਕਿੰਨੀ ਘੈਂਟ ਬਣੀ ਆ ਨਾ।
ਆ ਦੇਖ, ਦਰ ਤੇ ਖਾਣ ਦੇ ਗਈ ਸੀ ਉਦੋਂ ਦੀ ਫੋਟੋ ਆ। ਆ ਦੇਖ ਪੁੱਤ, ਕਿੰਨੀ ਸੋਹਣੀ ਫੋਟੋ।
ਹਾਂਜੀ, ਬਹੁਤ ਘੈਂਟ ਆ।
ਇਹ ਕਿਵੇਂ ਜੁੜੇ ਬੈਠੇ ਨੇ ਦੋਵੇਂ ਜਣੇ, ਉਹਨਾਂ ਨੇ ਜਮੀ ਸ਼ਰਮਦਾਰ ਰੱਖੀ ਆ। ਮੈਂ ਤਾਂ ਚਾਹ ਵਾਸਤੇ ਕਹਿਣਾ ਹੀ ਸੀਗੀ ਵੀ ਇੱਧਰ ਸੋਫੇ ਵਾਲੇ ਕਮਰੇ 'ਚ ਬਹਿ ਕੇ ਚਾਹ ਪੀ ਲੈਂਦੇ।
ਪਰ ਪੂਰੀ ਲੈ ਆਉਣੀ ਭਾਈ।
ਕੋਈ ਨਾ ਬਾਪੂ, ਇੱਥੇ ਲੈ ਆਉਂਗੀ।
ਕੋਈ ਨੀ ਭਾਬੀ, ਪੀ ਲੈਂਦੇ ਆ, ਲੈ ਆਓ ਚਾਹ।
ਘਰੇ ਦੱਸ ਕੇ ਆਈ ਆ ਸੋਨੀਆ ਤੂੰ?
ਹਾਂ, ਬਸ ਕੀ ਹੈ। ਤੇ ਨਾਲੇ ਇਹ ਪੂਰੀ ਲਾ ਕੇ ਜਾਊਗੀ ਮੇਰੇ ਲਈ ਵੀ ਰਹੂਗੀ।
ਅੱਛਾ, ਤੇਰੇ ਲਵੇ। ਕੋਈ ਨਾ, ਫੋਨ ਕਰ ਦੀ ਵੀ ਮੈਂ ਪਹੁੰਚ ਗਈ।
ਹਾਂ ਹਾਂ ਭਾਬੀ, ਜ਼ਰੂਰ ਕਰ ਦੂੰਗੀ ਫੋਨ ਮੈਂ।
ਹਾਂ, ਜੇ ਨਹੀਂ ਹੈਗਾ ਫੋਨ ਤਾਂ ਮੈਂ ਮੇਰੇ ਫੋਨ ਤੋਂ ਕਰ ਦਿੰਦੀ ਆ।
ਨਾ ਹੈਗਾ ਫੋਨ।
ਕੋਈ ਨੀ ਕੋਈ ਨੀ, ਫੁੱਫੜ ਦਾ ਹੈਗਾ ਫੋਨ।
ਕਰ ਤੂੰ ਲੈ ਘਰ ਦੀ ਬਾਤ ਚੰਗਾ।
ਚੰਗਾ ਫੁੱਫੜ, ਮੈਂ ਕਰ ਦੂੰਗੀ ਫੋਨ।
ਬਾਪੂ, ਤੈਨੂੰ ਮੇਰੀ ਤਾਂ ਸ਼ਰਮ ਹੈ ਨੀ, ਕੁੜੀ ਦੀ ਤਾਂ ਸ਼ਰਮ ਹੋਣੀ ਚਾਹੀਦੀ ਆ।
ਤੂੰ ਕੀ ਹੋ ਗਿਆ ਭਾਈ ਹੁਣ?
ਕਮ ਸੇ ਕਮ ਕੱਪੜੇ ਤਾਂ ਢੰਗ ਦੇ ਪਾਲਿਆ ਕਰ, ਸੋਹਣਾ ਲੱਗਦਾ ਏ।
ਲੈ। ਭਾਈ ਇਹ ਵੀ ਤਾਂ ਆਪਦੀ ਆ, ਇਹਦੇ ਮੂਹਰੇ ਕੀ ਸੰਗ ਆ?
ਜੇ ਆਪਦੀ ਫਿਰ ਨੰਗਾ ਹੋ ਕੇ ਥੋੜੀ ਬਹਿਣਾ ਏ।
ਹਾਂ, ਨੰਗਾ ਬੈਠਾ ਭਾਈ, ਸਾਰੇ ਕੱਪੜੇ ਦਾ ਕੂੜੇ ਪਾਈ ਬੈਠਾ ਹੋਣਾ।
ਬਾਪੂ, ਚੰਗੀਆਂ ਗੱਲਾਂ ਨਹੀਂ ਹੈਗੀਆਂ, ਨਾਲੇ ਕੁਵਾਰੀ ਕੁੜੀ ਆ, ਕੱਲ ਨੂੰ ਇਹਦਾ ਵਿਆਹ ਵੀ ਹੋਣਾ ਏ।
ਭਾਈ ਵਿਆਹ ਨੂੰ ਵੀ ਆ, ਵਿਆਹ ਹੋ ਜਾਊਗਾ।
ਮੈਂ ਕਹਿਨੀ ਆ ਵੀ ਐ ਰਿਸ਼ਤੇਦਾਰੀ ਚ ਬਾਹਲੇ ਦਿਨ ਲਾਈ ਦੇ ਨੀ ਹੁੰਦੇ ਸੋਨੀਆ। ਜੇ ਤੂੰ ਰਹਿਣਾ ਵੀ ਹੈ ਨਾ ਹਫ਼ਤਾ, ਤਾਂ ਉੱਧਰ ਮੇਰੇ ਕੋਲ ਬੈਠ ਜਾ ਕਰ, ਠੀਕ ਹੈ?
ਨਾ ਭਾਈ, ਵਿਚਾਰੀ ਹਲੇ ਦੇਖੀ ਅੱਜ ਤਾਂ ਆਈ ਆ।
ਚੰਗਾ ਭਾਬੀ।
ਤੂੰ ਅੱਜੇ ਵਿਚਾਰੀ ਨਾਲ ਐ ਕਰ ਵੀ ਹਾਂ ਜ਼ਿਆਦਾ ਟਾਈਮ ਨਹੀਂ ਲਾਈਦਾ, ਐ ਨਹੀਂ ਲਾਈਦਾ।
ਕੋਈ ਨੀ ਫੁੱਫੜ, ਜਿਹੜੇ ਹਫਤਾ ਲੱਗਦਾ ਭਾਬੀ ਲਾ ਜਾਵਾਂ, ਬਾਅਦ ਚ ਵਗ ਜੂੰਗੀ ਮੈਂ।
ਹਾਂ, ਹਫ਼ਤਾ ਲਾ ਕੇ ਜਾਈਂ ਚੰਗਾ।
ਚਾਹੇ ਤਾਂ ਦੋ ਹਫ਼ਤੇ ਲਾ ਜਾ ਸੋਨੀਆ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੂੰ ਜਾ। ਜੇ ਤੂੰ ਆਈ ਆ ਤਾਂ ਨਾਲੇ ਤਾਂ ਮੇਰੇ ਨਾਲ ਕੰਮ 'ਚ ਹੱਥ ਹੁੱਥ ਵਟਾ ਦਿਆ ਕਰ, ਨਾਲੇ ਆਪਾਂ ਉੱਧਰ ਹੀ ਪੈ ਜਾਇਆ ਕਰਾਂਗੇ ਦੁਪਹਿਰ ਨੂੰ, ਠੀਕ ਆ?
ਹਾਂ ਭਾਬੀ, ਕੋਈ ਨੀ।
ਹਾਂ, ਬਾਪੂ ਤਾਂ ਵਿਚਾਰਾ।
ਉਹਦਾ ਫੁੱਫੜ ਨਾ ਫੋਨ ਤੇ ਆਪਣੀਆਂ ਫੋਟੋਆਂ ਦਿਖਾਉਣ ਲੱਗ ਗਿਆ ਸੀ, ਤਾਂ ਕਰਕੇ ਭਾਬੀ ਮੈਂ ਬਹਿ ਗਈ ਸੀਗੀ ਕੋਲੇ। ਹਾਂ, ਆ
ਅੱਛਾ, ਬਾਪੂ ਫੋਟੋ ਵੀ ਖਿੱਚ ਲੈਂਦਾ।
ਆ ਦੇਖ ਭਾਬੀ, ਫੁੱਫੜ ਦਾ ਫੋਨ।
ਅੱਛਾ, ਤੇਰੇ ਫੁੱਫੜ ਨੇ ਯਾਦਾਂ ਸਾਂਭ ਕੇ ਰੱਖੀਆਂ ਹੋਈਆਂ ਨੇ ਫੋਨ 'ਚ। ਪਰ ਇੱਕ ਗੱਲ ਹੈਗੀ ਆ ਸੋਨੀਆ, ਊਂ ਤਾਂ ਤੇਰਾ ਫੁੱਫੜ ਕਿਸੇ ਕੋਲ ਬਹਿੰਦਾ ਨਹੀਂ, ਅੱਜ ਪਤਾ ਨਹੀਂ ਕਿਵੇਂ ਬਹਿ ਗਿਆ।
ਹਾਂ ਭਾਬੀ।
ਨਾਲੇ ਬਾਪੂ ਚਾਹ ਪੀ ਕੇ ਨਾ ਤਾਸ਼ ਖੇਡੇ ਤੇ ਟਾਈਮ ਨਾਲ ਘਰੇ ਵੜ ਜੀ।
ਭਾਈ ਮੈਂ ਹੁਣ ਨਹੀਂ ਜਾਂਦਾ ਕਿਤੇ ਵੀ, ਹੁਣ ਤਾਂ ਜਿੰਨਾ ਟਾਈਮ ਇਹ ਉਰੇ ਰਹੂਗੀ ਇਸੇ ਲਵੇਂ ਆਵਾਂ।
ਇਹ ਤਾਂ ਫਿਰ ਮੇਰੇ ਕੋਲੇ ਰਿਹਾ ਕਰੂਗੀ ਬਾਪੂ, ਤੂੰ ਹੁਣ ਉੱਧਰ ਥੋੜੀ ਬੈਠੇਂਗਾ।
ਲੈ, ਮੈਂ ਵੀ ਚਾਰ ਗੱਲਾਂ ਕਰ ਲਿਆ ਕਰੂੰ ਭਾਈ, ਵਿਚਾਰੀ ਮਸਾਂ ਤਾਂ ਆਈ ਆ।
ਚੱਲ ਚੰਗਾ, ਚਾਹ ਪੀ ਲਓ ਆ ਕੇ।
ਚੰਗਾ ਭਾਬੀ। ਫੁੱਫੜਾ, ਆਹ ਭਾਬੀ ਦੀਆਂ ਗੱਲਾਂ ਮੈਨੂੰ ਸਮਝ ਨਹੀਂ ਆਈਆਂ, ਇਹ ਕੀ ਕਹਿ ਗਈ ਆ?
ਉਹ ਕੁਛ ਨਹੀਂ ਭਾਈ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਠੀਕ ਆ?
ਹਾਂ।
ਇਹਦਾ ਮੈਨੂੰ ਮਾਰਨ ਨੂੰ ਫਿਰਦੇ ਨੇ।
ਅੱਛਾ ਫੁੱਫੜ।
ਹਾਂ, ਤੇ ਨਾਲੇ ਨਾਲੇ ਤੈਂ ਬਾਹਰੇ ਨਹੀਂ ਜਾਣਾ, ਠੀਕ ਆ? ਜਿਹੜਾ ਕੁਛ ਵੀ ਤੈਨੂੰ ਖਾਣ ਪੀਣ ਦੀ ਲੋੜ ਹੋਊ ਤੂੰ ਮੈਨੂੰ ਦੱਸ ਦੇ, ਬਸ ਤੈਂ ਇੱਥੇ ਹੀ ਬੈਠਣਾ, ਠੀਕ ਆ? ਮੈਂ ਆਪੇ ਬਾਜ਼ਾਰੋਂ ਲਿਆ ਦਿਆ ਕਰੂੰ ਤੈਨੂੰ।
ਚੰਗਾ ਫੁੱਫੜ।
ਬਾਹਰੇ ਉਹਦੇ ਲਈ ਜੰਮੀ ਨਹੀਂ ਜਾਣਾ ਤੈਨੇ।
ਚੰਗਾ ਫੁੱਫੜ।
ਉਹ ਤਾਂ ਮੈਨੂੰ ਪਹਿਲਾਂ ਹੀ ਮਾਰਨ ਨੂੰ ਫਿਰਦੇ ਨੇ, ਨਾਲੇ ਮੇਰੇ ਤੇ ਲੱਗਦੇ ਨੇ।
ਪਰ ਫੁੱਫੜ ਮੈਨੂੰ ਯਕੀਨ ਜਿਹਾ ਨਹੀਂ ਹੁੰਦਾ ਵੀ ਤੇਰੇ ਨਾਲ ਐ ਕਰਦੇ ਨੇ। ਨਾਲੇ ਵੇਖੀ ਕੱਪੜਿਆਂ ਕੁੱਪੜਿਆਂ ਨੂੰ ਕਿਵੇਂ ਟੋਕ ਗਈ ਹਨਾ।
ਹਾਂ ਦੱਸ, ਮੇਰੇ ਮਾੜੇ ਕੱਪੜੇ ਪਾਏ ਹੋਏ ਨੇ ਹੁਣ, ਸਾਰਾ ਕੁਛ ਢਕਿਆ ਹੋਇਆ, ਕਹਿੰਦੀ ਲੈ ਨੰਗ ਲਈ ਬੈਠਾ।
ਲੈ, ਉਹੀ ਤਾਂ ਗੱਲ। ਹਮ, ਭਾਬੀ ਨੂੰ ਨਾ ਕੁਝ ਵੀ ਨਹੀਂ ਦੀਂਦਾ ਹੈਗਾ, ਐਡਾ ਸਿਆਣਾ ਫੁੱਫੜ ਆ।
ਚੱਲ ਚੱਲ ਕੋਈ ਨਾ ਸੋਹਣੀਏ, ਟੈਨਸ਼ਨ ਨਾ ਲੈ, ਮੈਂ ਤੇਰੇ ਵਾਸਤੇ ਮਿੱਠੀ ਜੀ ਚਾਹ ਲੈ ਕੇ ਆਉਣਾ, ਤੂੰ ਉਰੇ ਬੈਠ।
ਤੂੰ ਰਹਿਣ ਦੇ ਫੁੱਫੜਾ, ਮੈਂ ਲੈ ਆਉਣੀ ਆ।
ਉਹ ਤੂੰ ਫੇਰ ਉਹਦੇ ਕਾਲੇ ਮੂੰਹ ਵਾਲੇ ਦੇ ਲਵੇ ਲੱਗੇਂਗੀ ਨਾ, ਤੇਰੇ ਵਾਸਤੇ ਮੈਂ ਹੀ ਲੈ ਕੇ ਆਉਣਾ। ਤੂੰ ਏਸੀ ਦੀ ਹਵਾ ਖਾ ਇੰਨੇ ਪੰਜ ਮਿੰਟ। ਚੰਗਾ, ਮੈਂ ਚਾਹ ਲੈ ਕੇ ਆਉਣਾ।
ਲੈ, ਇੰਨਾ ਚੰਗਾ ਫੁੱਫੜ ਆ, ਐਵੇਂ ਭਾਬੀ ਬਦਨਾਮ ਕਰੀ ਜਾਂਦੀ ਆ। ਦੇਖੀ ਨੋਕਾ ਟੋਕੀ ਕਿੰਨੀ ਕਰਦੀ ਰਹਿੰਦੀ ਆ। ਮੈਨੂੰ ਠੀਕ ਜਿਹਾ ਨੀ ਲੱਗਦਾ ਸੁਭਾਅ ਇਹਦਾ।
ਕੁਲਫੀ ਲਈ ਫਿਰਦਾ ਬਾਈ,
ਹੂੰ।
ਚੋਕਲੇਟ ਵਾਲੀ ਵੀ ਆ।
ਹੂੰ।
ਸੋਨੀਆ ਵਾਸਤੇ ਲੈ ਲਾ।
ਹਾਂ।
ਲੈ, ਆ ਗਈ।
ਫੁੱਫੜ, ਕੁਲਫੀਆਂ?
ਕੁਲਫੀ ਖਾਏਂਗੀ?
ਹਾਂ।
ਕਿਹੜੀ ਖਾਏਂਗੀ?
ਕਿਹੜੀ ਆ ਬਾਈ ਤੇਰੇ ਕੋਲੇ?
ਇਹਦੇ ਤਾਂ ਸਾਰੀਆਂ ਨੇ।
है, लंबी है, कौन है?
ਉਹ ਲੈਣੀ ਆ ਫੁੱਫੜ, ਉਹ ਜਿਹੜਾ ਉੱਤੇ ਚਾਕਲੇਟ ਜੀ ਲੱਗੀ ਹੁੰਦੀ ਆ।
ਆਈਸਕ੍ਰੀਮ ਜਲੀ?
ਹਾਂ, ਚਾਕਲੇਟ ਵਾਲੀ ਕੁਲਫੀ ਉਹ ਦੇ।
ਚੋਕਲੇਟ ਜਲੀ ਦੇ ਦੇ ਬਾਈ।
ਹੂੰ।
ਹੋਰ ਲੈ ਲਾ।
ਬਈ ਸਵਾਦ ਹੁੰਦੀ ਆ।
ਹੂੰ।
ਬਥੇਰੀ ਮਿੱਠੀ ਆ, ਤੇਰੇ ਵਾਂਗੂ ਮਿੱਠੀ ਆ ਇਹ, ਖਾਲਾ ਖਾਲਾ।
ਹਾਏ ਫੁੱਫੜਾ, ਮੈਂ ਮਿੱਠੀ ਆ।
ਹੋਰ ਤੇ ਹੋਰ ਲੈ ਲਾ।
ਨਹੀਂ ਫੁੱਫੜਾ, ਇੱਕ ਹੀ ਬਥੇਰੀ ਆ। ਕੱਲ ਨੂੰ ਆਵੇਂਗਾ ਬਾਈ?
ਹੂੰ।
ਇਹ ਤਾਂ ਰੋਜ਼ੇ ਹੁੰਦਾ।
ਚੱਲ ਕੱਲ ਨੂੰ ਫਿਰ। ਵੀਹਾਂ ਦਾ ਕੋਨ ਲਿਆ ਕੇ ਦੇ ਦੀ ਚੰਗਾ ਬਾਈ।
ਨਾਲੇ ਹੁਣ ਤੂੰ ਫੜ ਲਵੇ ਆ ਗਈ, ਟੈਨਸ਼ਨ ਨਾ ਲੈ ਕਰ।
ਚੰਗਾ।
ਕੁਲਫੀਆਂ ਕਲਫੀਆਂ ਵਾਧੂ ਬਾਜ਼ਾਰ ਚ ਕਹੀਂ, ਬਾਜ਼ਾਰ ਚ ਵੀ ਖਵਾ ਦੂੰਗਾ ਤੈਨੂੰ।
ਮੈਂ ਕਹਿੰਦੀ ਭਾਬੀ ਨੂੰ ਵੀ ਲੈ ਲੈਂਦੇ।
ਵਾ- ਵਾਹ, ਉਹਦੀ ਨਾਲ ਗੱਲ ਕਰਿਆ ਕਰ ਮਰ ਲਵੇ, ਤੂੰ ਕੁਛ ਮਰਜ਼ੀ ਲੈ ਲੈ ਮੈਥੋਂ, ਤੇ ਆਹ ਸਾਰੀ ਰੇੜੀ 'ਚ ਆਪਾਂ ਘਰੇ ਲੈ ਲੈਂਦੇ ਆ।
ਹੂੰ।
ਬੋਲਾਂ ਨਹੀਂ ਰੇੜੀ 'ਚ।
ਨਹੀਂ ਨਹੀਂ ਫੁੱਫੜਾ, ਵਿਚਾਰੇ ਨੂੰ ਜਾਣਦੇ ਹੁਣ, ਦੇ ਦੇ ਪੈਸੇ, ਮੈਂ ਤਾਂ ਘਰੇ ਚੱਲੀ।
ਜਾਨੇ ਆ।
ਹੂੰ।
ਕਿੰਨੇ ਹੋ ਗਏ ਬਈ?
ਬਸ।
ਬਸ।
ਲੈ ਬਈ, ਠੀਕ ਆ, ਠੀਕ ਆ ਬਈ।
ਕਿਸਮਤ।
ਰੀਤਾ।
ਆ ਜੋ ਨੰਗਿਆ ਉਹ।
ਉਹੀ ਗੱਲ ਹੋ ਗਈ, ਮੈਂ ਉਧਰ ਆਪਣਾ ਗੋਬਰ ਗੈਸ ਚ ਗੋਹਾ ਜਿਹਾ ਉਹ ਕਰੀ ਜਾਂਦਾ ਸੀਗਾ, ਉਹ ਬੁੜਾ ਆਪਣਾ ਗਲੀ 'ਚ ਖੜਾ, ਕਿਹੜੀ ਕੁੜੀ ਜਿਹਨੂੰ ਕੁਲਫੀਆਂ ਦਵਾਈ ਜਾਂਦਾ ਉਹ।
ਹਾਂ। ਹਾਏ, ਬਾਹਰ ਗਲੀ 'ਚ ਖੜੇ ਨੇ ਦੋਹੇ।
ਦੋਹੇ? ਮੈਂ ਸਮਝਿਆ ਨਹੀਂ, ਦੋਹੇ ਕੌਣ?
ਸੋਨੀ ਆਈ ਹੋਈ ਆ ਆਪਣੀ, ਦੇਖ ਲੈ ਕਿੱਡਾ ਚੌਰਾ ਹੈ, ਛੋਟੇ ਬਾਹਰ ਲੰਘ ਗਿਆ ਉਹ ਬਾਹਰ ਗਲੀ 'ਚ।
ਸੋਨੀਆ? ਸੋਨੀਆ ਕਿਹੜੇ ਵੇਲੇ ਆ ਗਈ?
ਆਈ ਅੱਜ।
ਮੈਨੂੰ ਪਤਾ ਵੀ ਨਹੀਂ ਲੱਗਿਆ। ਚਲ ਕੋਈ ਗੱਲ ਨਹੀਂ, ਫਿਰ ਤਾਂ ਆ ਗਏ।
ਮੈਨੂੰ ਕਿਹੜਾ ਪਤਾ, ਜਦ ਤੂੰ ਕਹਿੰਦਾ ਸੀ ਪਤਾ ਨੀ ਕਿੱਧਰ ਲੰਘਿਆ, ਉਦੋਂ ਉਹਨੂੰ ਲੈਣੇ ਉੱਜੜਿਆ ਸੀਗਾ।
ਪਰ ਮੈਂ
ਆਪਾਂ ਨੂੰ ਨੀ ਫੋਨ ਕਰਿਆ, ਦੇਖ ਲਾ ਉਹਨੇ ਚੂੰਚ ਲਈ ਜਿਹਨੇ ਵੀ।
ਅੱਛਾ, ਜਦੋਂ ਸਵੇਰੇ ਨਿਕਲਿਆ ਮੋਟਰਸਾਈਕਲ ਚੱਕ ਕੇ ਤਾਂ ਉਹ ਕੁੜੀ ਨੂੰ ਲੈਣ ਗਿਆ, ਪਰ ਹ- ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਦੱਸ ਕੇ ਕਿਉਂ ਨਹੀਂ ਗਿਆ ਉਹ?
ਹੂੰ। ਹਾਂ ਪੁੱਤ। ਕੀ ਪਤਾ ਚਾਂਬਲਿਆ ਹੋਇਆ ਹੈ। ਉਹਨੂੰ ਕੀ ਲੋੜ ਆ ਦੱਸਣ ਦੀ, ਆਖੇ ਸੋਨੀਆ ਦਾ ਭਾਈ ਮੇਰੇ ਕੋਲ ਹੀ ਰਹੋ। ਹਾਂ ਪੁੱਤ, ਕੀ ਨੇ ਨੇ ਖੇਡ ਲੈ ਜਾ।
ਚੱਲ ਕੋਈ ਨਾ, ਮੈਨੂੰ ਪਤਾ ਹੈ। ਚੱਲ ਘਰ ਦੀ ਕੁੜੀ ਆ, ਜੇ ਤੈਨੂੰ ਕੁਲਫੀਆਂ ਦਵਾਉਂਦੀ ਤਾਂ ਦਵਾ ਲੈਣ, ਕੋਈ ਚੱਕਰ ਨਹੀਂ ਹੈਗਾ।
ਲੈ, ਖੇਡ ਲੈ, ਖੇਡ ਲੈ, ਨਾਲੇ ਜਾਂਦੀ ਨੀ, ਦੇਖ ਲੈ ਤੂੰ ਬੁਲਾਈ ਨੀ ਹੈਗੀ ਤਾਂ ਕਰਕੇ ਰੋਂਦੀ ਆ।
ਨਵਾ ਨਵਾ ਦੇ ਵਿਚਾਰੇ ਨੂੰ, ਗਰਮੀ ਬਹੁਤ ਹੈ ਇੱਕ ਤਾਂ।
ਹਾਂ, ਨਵਾਉਂਦੇ ਅਸੀਂ। ਹਾਂ।
ਚੱਲ ਫੇਰ ਤਾਂ ਘਰ ਦੀ ਕੁੜੀ ਆ, ਤੈਨੂੰ ਕੁਲਫੀ ਦਵਾ ਰਹੀ ਆ ਤਾਂ ਕੋਈ ਚੱਕਰ।
ਕਿਉਂ, ਇਹ ਨੀ ਘਰ ਦੀ ਕੁੜੀ ਹੈਗੀ? ਇਹਨੂੰ ਲਿਆ ਦਿੰਦਾ ਕੁਲਫੀ ਚੌਰਾ।
ਉਹ ਚੱਲ ਹੋਰ ਕਿਸੇ ਜਨਾਨੀ ਕੋਲ ਤਾਂ ਨਹੀਂ ਖੜਾ, ਮੈਂ ਤਾਂ ਐ ਸੀਗਾ ਮੈਂ ਜੇ ਹੋਰ ਕਿਸੇ ਕੋਲ ਖੜਾ ਹੁੰਦਾ ਮੈਂ ਥਾਪੜੇ ਵੀ ਲਾਉਂਦਾ।
ਮੇਰੀ ਗੱਲ ਸੁਣ ਲੈ ਲੱਕੀ, ਕੁੜੀ ਨੂੰ ਨਾਲ ਚ ਪਈ ਬੈਠਾ ਤੇ ਅੱਧ ਤੋਂ ਵੱਧ ਲੱਤਾਂ ਨੰਗੀਆਂ ਕਰੀਆਂ ਹੋਈਆਂ।
ਹਾਂ। ਹੂੰ। ਆ ਪੁੱਤ। ਅੱਛਾ।
ਹਾਂ, ਉਹਨੂੰ ਸ਼ਰਮ ਨਹੀਂ ਆਉਂਦੀ ਹੈਗੀ, ਐਡਾ ਮਲੰਗ ਬੁੜਾ ਮੈਂ ਨੀ ਦੇਖਣਾ।
ਹਾਂ। ਅੱਛਾ।
ਹੂੰ, ਚੱਲ ਐਂ ਕਰ, ਮੈਂ ਤਾਂ ਕੁੜੀ ਨਵਾਉਣੀ ਆ ਭਾਈ, ਮੇਥੋਂ ਨੀ ਤੁਹਾਡੇ ਬੁੜੇ ਦੀ ਰਾਖੀਆਂ ਰੱਖੀਆਂ ਜਾਂਦੀਆਂ, ਆਪ ਨਿਗਾਹ ਰੱਖ ਲਈ ਮੜੀ ਜੀ ਉਹਦੀ।
ਤੋਰੀ ਦੀ ਗੱਲ ਗੱਲ ਕਰਨ ਲੱਗੀ ਨਾ ਪਹਿਲਾਂ ਗੱਲ ਕਰਨ ਲੱਗੀ ਨਾ ਪਹਿਲਾਂ ਦੇਖ ਲਿਆ ਕਰ।
ਕਿਸਮਤ ਆ ਜਾ ਪੁੱਤ, ਥੱਲੇ ਛੱਡ ਦੇ ਤਾਂ ਆਪੇ ਖੇਡ ਲੂ। ਮੈਂ ਤਾਂ ਦੇਖ ਲਿਆ ਬਥੇਰਾ ਕੁਛ ਦੇਖ ਲਿਆ ਭਾਈ।
ਨਾਲੇ ਦਾ ਫੁੱਫੜ ਲੱਗ ਫੁੱਫੜ ਲੱਗਦਾ ਉਹ, ਐਸੀ ਗੱਲ ਤੂੰ ਸੋਚ ਵੀ ਕਿਵੇਂ ਸਕਦੀ ਆ?
ਫੁੱਫੜ ਲੱਗਦਾ, ਫਿਰ ਫੁੱਫੜ ਉਹਦੇ ਕੋਲ ਆਧ ਨੰਗਾ ਹੋ ਹੋ ਬੈਠੂ। ਕੋਈ ਨਾ, ਫੁੱਫੜ ਲੱਗਦਾ ਨਾ, ਆਪ ਹੀ ਦੇਖ ਲਈ ਥੋੜੇ ਟਾਈਮ ਨੂੰ ਤੈਨੂੰ ਚਮਤਕਾਰ ਤੇਰੇ ਮੂਹਰੇ ਹੀ ਆ ਜਾਊ। ਆਪਾਂ ਤਾਂ ਬਾਈ ਕੁਛ ਨੀ ਕਹਿੰਦੇ ਹੈਗੇ, ਮੈਂ ਤਾਂ ਸਾਰੇ ਪਾਸੇ ਡਰਦੀ ਆ, ਨਾਲੇ ਤੇਰੇ ਤੋਂ ਛਿੱਤਰ ਖਾਣ ਤੋਂ ਡਰਦੀ ਆ, ਨਾਲੇ ਮੇਰੇ ਤਾਂ ਮਾਂ ਪਿਓ ਮੈਨੂੰ ਉਹਦੀ ਲੈ ਜਾਣਗੇ। ਮੈਂ ਤਾਂ ਦੱਸਦੀ ਨੀ ਤੁਹਾਡੇ ਬੁੜੇ ਦੀ ਕਰਤੂਤਾਂ ਵੀ ਮਲੰਗ ਆ ਸਿਰੇ ਦਾ, ਐਡਾ ਚੌਰਾ।
ਇਹ ਸਰੋਸਰੀ ਇਹ ਸਰੋਸਰੀ ਚੜੀ ਜਾਂਦਾ ਗਾ, ਜਾ ਕੇ ਨੀ ਮੈਂ ਲਾਉਣਾ ਕਲਾਸ।
ਐਂ ਬੈਠਾ ਸੀ ਐ ਜਮਾ ਐ ਨਾਲ ਚਿਪਕੇ।
ਕਿੱਥੇ ਅੰਦਰ ਹੀ ਬੈਠਾ ਗਾ?
ਆਹੋ, ਹੁਣ ਲੈ ਗਲੀ 'ਚ ਤੇ ਤੂੰ ਆਪ ਦੇਖ ਕੇ ਆਇਆ ਆਪਣੀ ਅੱਖਾਂ ਨਾਲ।
ਮੈਂ ਕਰਦਾ ਗੱਲ। ਉਹ ਮੈਨੂੰ ਐ ਕਿਤੇ ਉੱਧਰ ਨਿਕਲ ਨੁਕਲ ਨਾ ਗਿਆ ਉਹ ਤਾਂ ਤੂੰ ਤਾਂ ਤੈਨੂੰ ਪਤਾ ਤਾਂ ਹੈਗਾ।
ਦੂਜੇ ਵਾਰ ਵੜ ਗਏ ਹੋਣੇ, ਦੇਖ ਲੈ। ਨਾਲੇ ਕੁੜੀ ਨੂੰ ਮਾੜਾ ਜਿਹਾ ਸਮਝਾ ਦੇ, ਕਹਦੇ ਭਾਈ ਸਾ- ਤੇਰੀ ਭਾਬੀ ਕੋਲੇ ਰਿਹਾ ਕਰ ਕਹਦੇ।
ਕੇ ਦੇਖਦਾ, ਕਰਦਾ ਗੱਲ ਮੈਂ।
ਵਗ ਜਾ।
ਫੁੱਫੜਾ, ਕੁਲਫੀ ਬਹੁਤ ਸਵਾਦ ਸੀਗੀ।
ਅੱਛਾ, ਪਰ ਤੈਨੂੰ ਦਸ ਰੁਪਏ ਦੇ ਹਿਸਾਬ ਤਾਂ ਇੱਕ ਕੁਲਫੀ ਲੈਤੀ।
ਹੂੰ। ਹੂੰ, ਇੱਕੋ ਹੀ ਖਾਣੀ ਸੀਗੀ।
ਉਦੋਂ ਮੈਂ ਤੈਨੂੰ ਇੰਨਾ ਜ਼ੋਰ ਲਾਇਆ ਵੀ ਹੋਰ ਲੈ ਲਾ।
ਨਹੀਂ ਫੁੱਫੜਾ, ਮੈਂ ਤਾਂ ਇੱਕੋ ਹੀ ਖਾਣੀ ਹੁੰਦੀ, ਬਾਹਲੀ ਮਿੱਠੀ ਜਿਹੀ ਚੀਜ਼ ਖਾਧੀ ਨਹੀਂ ਜਾਂਦੀ ਫਿਰ।
ਸੋਨੀਆ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਪੂ।
ਹਾਂ ਭਾਈ।
ਉਹ ਮੈਂ ਇਸਨੇ ਕਿੱਲਾ ਜਾ ਪਟਾਤਾ, ਜਾ ਕੇ ਕਿੱਲਾ ਕੱਢ।
ਪਰ ਤੂੰ ਕੱਢ ਦੇ।
ਬਾਪੂ, ਸਮਝੀਦਾ ਹੁੰਦਾ, ਕੋਈ ਆਇਆ ਗਿਆ ਤੇ ਨਾ ਚੁੱਪ ਕਰੀ ਜਾਈਦਾ ਹੁੰਦਾ।
ਉਹ ਚੱਲ ਚੰਗਾ ਭਾਈ, ਚੱਲ ਲੜ ਨਹੀਂ ਕਹਿਣਾ।
ਜਾ। ਗੱਲ ਕਰਨੀ ਹੈ ਜ਼ਰੂਰੀ।
ਆ ਜਾ ਵੀਰੇ।
ਹੋਰ ਘਰੇ ਠੀਕ ਸੀ ਸਾਰੇ ਸੋਨੀਆ?
ਹਾਂ ਵੀਰੇ, ਠੀਕ ਠਾਕ, ਤੂੰ ਦੱਸ।
ਅੱਛਾ, ਹੋਰ ਮੈਂ ਜਦੋਂ ਤੂੰ ਆਈ ਉਧਰ ਆ ਜਾਂਦੀ ਆ ਪਸ਼ੂਆਂ ਕੰਨੀ, ਉਧਰ ਮੈਂ ਕੰਮ ਧੰਦਾ ਕਰੀ ਜਾਂਦਾ ਸੀਗਾ, ਮੈਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਲੱਗਿਆ। ਮੈਨੂੰ ਤਾਂ ਹੁਣ ਰੀਤ ਨੇ ਦੱਸਿਆ, ਜਦ ਤੁਸੀਂ ਪਿਛਲੇ ਵਾਰ ਲੰਘ ਕੇ ਕੁਲਫੀਆਂ ਲਈ ਜਾਂਦੇ ਸੀ ਨਾ, ਮੈਂ ਬਾਹਰ ਖੜਾ ਸੀਗਾ।
ਕੁਲਫੀ ਵਾਲੇ ਭਾਈ ਦੀ ਆਵਾਜ਼ ਸੁਣੀ ਤੇ ਫੁੱਫੜ ਅੱਗੇ ਖੜਿਆ ਸੀ ਤੇ ਮੈਨੂੰ ਕੁਲਫੀਆਂ ਦਵਾਤੀਆਂ ਫੁੱਫੜ ਨੇ।
ਤੇ ਸੋਹਣੀਆ, ਉੱਥੇ ਜਦ ਤੇਰੀ ਗੱਲ ਠੀਕ ਆ, ਤੂੰ ਜੇ ਆਉਣਾ ਸੀ ਇੱਕ ਵਾਰ ਮੈਨੂੰ ਤਾਂ ਫੋਨ ਕਰਦੀ, ਤੇਰੇ ਫੁੱਫੜ ਨੂੰ ਫੋਨ ਕਰਤਾ ਤੂੰ, ਆਇਆ ਨਾ ਚੰਗਾ ਜਿਹਾ ਨਹੀਂ ਲੱਗਦਾ। ਬਾਕੀ ਤੇਰੇ ਫੁੱਫੜ ਦਾ ਸੁਭਾਅ ਤੈਨੂੰ ਪਤਾ ਹੈਗਾ, ਘਰੇ ਤਾਂ ਇਹ ਕਿਸੇ ਨਾਲ ਮੱਤ ਹੀ ਨਹੀਂ ਮਿਲਾਉਂਦਾ ਹੈਗਾ। ਜਦੋਂ ਸਵੇਰੇ ਤੈਨੂੰ ਲੈਣ ਗਿਆ ਨਾ ਅੱਡੇ ਤੇ, ਕਿਸੇ ਨੂੰ ਦੱਸ ਕੇ ਤੱਕ ਨਹੀਂ ਗਿਆ ਇਹ, ਬਿਨਾਂ ਦੱਸੇ ਗਿਆ ਹੈਗਾ ਆਕੜ ਕੇ।
ਪਰ ਵੀਰੇ, ਮੈਨੂੰ ਤਾਂ ਐ ਸੀਗਾ ਵੀ ਫੁੱਫੜ ਸਾਰਿਆਂ ਨੂੰ ਦੱਸ ਕੇ ਆਇਆ ਹੋਣਾ
ਸਾਰਿਆਂ ਨੂੰ ਦੱਸ ਕੇ ਆਇਆ? ਕਿਸੇ ਨੂੰ ਨਹੀਂ ਦੱਸਦਾ ਹੈਗਾ।
ਵੀ ਭਾਬੀ ਨੂੰ।
ਤੂੰ ਇੱਕ ਗੱਲ ਦਾ ਹਿਸਾਬ ਲਾ ਸੋਹਣੀਆ, ਜਿੱਦੇ ਤੂੰ ਇੱਥੇ ਆਈ ਆ, ਮੈਂ ਇਹਦੇ ਕੋਲ ਆਇਆ, ਵੱਧ ਤੋਂ ਵੱਧ ਰੀਤ ਆਈ ਹੋ ਦਸ ਪੰਦਰਾਂ ਮਿੰਟ ਮਸਾਂ, ਉਹ ਵੀ ਚਾਹ ਪਾਣੀ ਫੜਾਉਣਾ।
ਨਹੀਂ। ਹਾਂ।
ਤੈਨੂੰ ਲੱਗਦਾ ਵੀ ਇਹ ਕਿਸੇ ਨਾਲ ਬਣਦੀ ਆ?
ਪਰ ਵੀਰੇ, ਸੁਭਾਅ ਤਾਂ ਫੁੱਫੜ ਦਾ ਵਧੀਆ, ਤੁਸੀਂ ਐਂ ਕਿਉਂ ਕਰਦੇ ਹੋ?
ਸੁਭਾਅ ਤਾਂ ਬਥੇਰਾ ਵਧੀਆ, ਕਰਤੂਤ ਨਹੀਂ ਕਿਸੇ ਹਿਸਾਬ ਦੀ ਹੈਗੀ ਜੀ।
ਕੀ ਵੀਰੇ?
ਕੁਛ ਨਹੀਂ ਸੋਹਣੀਆ, ਉਹ ਤਾਂ ਮੈਂ ਵੈਸੇ ਹੀ ਕਹਿੰਦਾ ਸੀਗਾ। ਹਾਂ, ਤੇਰੇ ਫੁੱਫੜ ਦਾ ਸੁਭਾਅ ਤਾਂ ਬਹੁਤ ਚੰਗਾ ਹੈ, ਪਰ ਇੱਕ ਗੱਲ ਆ ਸੋਹਣੀਆ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਮੈਂ ਤੇਰੇ ਨਾਲ ਗੱਲ ਕਰਨੀ ਆ।
ਦੱਸ ਵੀਰੇ।
ਰੀਤ ਮੈਨੂੰ ਦੱਸਦੀ ਸੀਗੀ, ਚੱਲ ਇਹ ਗੱਲ ਕਰਦਾ ਮੈਂ ਤੇਰੇ ਨਾਲ ਚੰਗਾ ਤਾਂ ਨਹੀਂ ਲੱਗਦਾ, ਪਰ ਕਈ ਵਾਰ ਕੱਲ ਨੂੰ ਕਿਤੇ ਹੋਰ ਵੀ ਜਾਵੇਂ ਹਨਾ, ਮੈਂ ਨਹੀਂ ਚਾਹੁੰਦਾ ਵੀ ਤੇਰੇ ਕਰੈਕਟਰ ਤੇ ਕੋਈ ਉਂਗਲ ਉਠਾਵੇ। ਰੀਤ ਮੈਨੂੰ ਦੱਸਦੀ ਸੀ, ਕਹਿੰਦੀ ਜਦੋਂ ਮੈਂ ਪੁੱਛਣ ਗਈ ਵੀ ਚਾਹ ਕੇ ਬਾਹਰ ਪੀ ਲਓ ਹਨਾ, ਜਦੋਂ ਗਈ ਸੋਨੀਆ ਨਾਲ ਚੁੰਬੜੀ ਬੈਠੀ ਫੁੱਫੜ ਦੇ, ਤੇ ਗਾਹਾਂ ਕਹਿੰਦੀ ਤੇਰੇ ਪਿਓ ਨੂੰ ਨਹੀਂ ਪਤਾ ਹੈਗਾ ਕੱਪੜਾ ਲੀੜਾ ਢੰਗ ਸਿਰ ਪਾਉਣ ਦਾ। ਮੈਂ ਕਿਹਾ ਚਲੋ ਤਾਂ ਜਾਇਜ਼ਾ ਹੈਗਾ ਹੈਗਾ, ਉਹਦਾ ਦਿਮਾਗ ਘੱਟ ਹੈਗਾ, ਮਾੜਾ ਮੋਟਾ ਸੋਨੀਆ ਨੂੰ ਤਾਂ ਚਾਹੀਦਾ ਹੈਗਾ। ਸੋਨੀਆ ਦੇਖ, ਮੈਂ ਤੈਨੂੰ ਗਲਤ ਨਹੀਂ ਕਹਿੰਦਾ ਹੈਗਾ, ਪਰ ਗੱਲ ਤਾਂ ਮੈਂ ਐਂ ਕਰਦਾਗਾ ਵੀ ਜਦੋਂ ਤੂੰ ਆਈ ਆ ਇੱਥੇ ਬੜੀ ਵੀ ਅੰਦਰ ਬੈਠੀ ਆ, ਇੱਥੇ ਇਹ ਜਿਹਾ ਹੈ ਕੀ ਹੈਗਾ?
ਕੁਛ ਨੀ ਵੀਰੇ, ਉਹ ਤਾਂ ਵੈਸੇ ਹੀ ਨਾ ਫੁੱਫੜ ਮੈਨੂੰ ਫੋਟੋਆਂ ਦਿਖਾਉਣ ਲੱਗ ਗਿਆ ਸੀਗਾ, ਤਾਂ ਕਰਕੇ ਕਹਿੰਦਾ ਏਸੀ ਚ ਬਹਿ ਜਾ ਕਹਿੰਦਾ ਤੂੰ, ਇਸ ਕਰਕੇ ਮੈਂ ਬਾਹਰ ਨਹੀਂ ਨਿਕਲੀ ਹੈਗੀ।
ਦੇਖ ਸੋਨੀਆ, ਦੇਖ ਸੋਨੀਆ, ਬੇਸ਼ੱਕ ਚਾਹੇ ਤੁਸੀਂ ਇਹਦੇ ਫੋਟੋਆਂ ਦੇਖ ਰਹੇ ਹੋ, ਪਰ ਕਿਤੇ ਨਾ ਕਿਤੇ ਤੇਰੀ ਭਾਬੀ ਛੱਡ, ਕੋਈ ਹੋਰ ਜਨਾਨੀ ਹੁੰਦੀ ਜਾਂ ਕੋਈ ਹੋਰ ਬੰਦਾ ਹੁੰਦਾ, ਉਹਦੇ ਵੀ ਮਨ ਦੇ ਵਿੱਚ ਇਹ ਗੱਲ ਤਾਂ ਜ਼ਰੂਰ ਆਉਣੀ ਸੀਗੀ ਵੀ ਇਹ ਅੰਦਰੇ ਬੈਠੇ ਕਰੀ ਕੀ ਜਾਂਦੇ ਨੇ। ਨਾਲੇ ਸੋਨੀਆ, ਤੇਰੀ ਭਾਬੀ ਬਾਹਰ ਰਸੋਈ 'ਚ ਕੰਮ ਕਰੀ ਜਾਂਦੀ ਆ, ਤੂੰ ਉੱਥੇ ਜਾ, ਉਹਦੇ ਨਾਲ ਕੰਮ ਧੰਦਾ ਕਰਵਾ। ਉਧਰ ਮੈਂ ਫਿਰਦਾ ਕੰਮ ਧੰਦੇ ਕਰਦਾ, ਤੂੰ ਮੇਰੇ ਕੋਲੇ ਆ, ਮੇਰੇ ਨਾਲ ਦੁੱਖ ਸੁੱਖ ਕਰ। ਇੱਥੇ ਬਾਪੂ ਕੋਲ ਬੈਠੀ ਤੂੰ ਕੀ ਕਰਦੀ ਆ? ਹਰੇਕ ਬੰਦਾ ਤਾਂ ਉਲਟ ਸੋਚੂਗੀ ਸੋਚੂਗਾ। ਨਾਲੇ ਦੇਖ, ਤੂੰ ਆਪਦੀ ਭਾਬੀ ਨੂੰ ਨਾ ਗਲਤ ਨਾ ਸਮਝ, ਉਹ ਇਸ ਟਾਈਮ 'ਚੋਂ ਲੰਘ ਕੇ ਗਈ ਆ।
ਨਹੀਂ ਨਹੀਂ ਵੀਰੇ, ਜਿਹੜਾ ਤੁਸੀਂ ਗਲਤ ਸੋਚ ਰਹੇ ਇਹ ਜਿਹਾ ਕੁਝ ਵੀ ਨਹੀਂ ਹੈਗਾ। ਫੁੱਫੜ ਤਾਂ ਵੈਸੇ ਹੀ ਮੈਨੂੰ ਫੋਟੋਆਂ ਦਿਖਾ ਰਿਹਾ ਸੀਗਾ ਤੇ ਭਾਬੀ ਚਾਹ ਕਹਿਣ ਆ ਗਈ, ਤਾਂ ਕਰਕੇ ਫੁੱਫੜ ਨੇ ਫਿਰ ਮੈਨੂੰ ਚਾਹ ਲਿਆਤੀ ਸੀਗੀ।
ਅੱਛਾ। ਦੇਖ ਵੀਰਪਾਲ, ਇਹ ਚੀਜ਼ਾਂ ਦੇਖਣ 'ਚ ਚੰਗੀਆਂ ਨਹੀਂ ਲੱਗਦੀਆਂ, ਮੈਂ ਤੈਨੂੰ ਤਾਂ ਸਮਝਾ ਰਿਹਾ। ਮੇਰਾ ਮਤਲਬ ਤੈਨੂੰ ਗਲਤ ਕਹਿਣ ਦਾ ਨਹੀਂ ਸੀਗਾ, ਠੀਕ ਹੈ? ਨਾਲੇ ਸੋਹਣੀਆ, ਤੂੰ ਘਰੇ ਦੱਸ ਕੇ ਆਈ ਆ?
ਹਾਂ ਵੀਰੇ, ਮੈਂ ਦੱਸ ਕੇ ਆਈ ਹਾਂ ਘਰੇ। ਅੱਜ ਪੇਪਰ ਲਾਸਟ ਸੀਗਾ ਕਿ ਚੱਲ ਮੈਂ ਕਿਹਾ ਭਾਬੀ ਹੋਰਾਂ ਨੂੰ ਮਿਲ ਆਉਂਦੀ ਆ।
ਤੇ ਤੇਰੀ ਮੰਮੀ ਨਾਲ ਲੈ ਆਉਂਦੀ, ਫਿਰ ਉਹ ਵੀ ਮਿਲ ਜਾਂਦੀ।
ਉਹਨਾਂ ਦਾ ਟਾਈਮ ਕਿੱਥੇ ਆ ਵੀਰੇ, ਤੈਨੂੰ ਪਤਾ ਹੀ ਆ।
ਅੱਛਾ।
ਨਾਲੇ ਉਹ ਬਿਮਾਰ ਰਹਿੰਦੀ ਆ ਵੀ, ਆਇਆ ਨਹੀਂ ਜਾਂਦਾ।
ਚੱਲ ਕੋਈ ਗੱਲ ਨਹੀਂ ਸੋਹਣੀਆ, ਤੂੰ ਮਾੜਾ ਮੋਟਾ ਬਾਹਰ ਆ ਜਾਏਗਾ, ਠੀਕ ਆ? ਇੱਥੇ ਨਹੀਂ ਬੈਠਣਾ ਹੁਣ ਬਾਪੂ ਕੋਲੇ, ਠੀਕ ਆ।
ਹਾਂ ਵੀਰੇ, ਤੂੰ ਟੈਨਸ਼ਨ ਨਾ ਲੈ, ਭਾਬੀ ਨੂੰ ਮੈਂ ਕੰਮ ਕਰਾ ਦਿਆ ਕਰੂੰਗੀ।
ਹਾਂ, ਚੱਲ ਹੁਣ ਤਾਂ ਘੰਟਾ ਆਰਾਮ ਕਰ ਲੈ, ਠੀਕ ਆ?
ਕੋਈ ਗੱਲ ਚੰਗਾ ਵੀਰੇ।
ਮੇਰੀ ਗੱਲ ਤੇ ਗੌਰ ਕਰੀ ਸੋਹਣੀਆ, ਠੀਕ ਆ? ਮੈਂ ਕੀ ਕਹਿਣਾ ਚਾਹੁੰਦਾ।
ਹਾਂ ਹਾਂ ਵੀਰੇ। ਇਹ ਗੱਲ ਕੀ ਕਹਿਣਾ ਚਾਹੁੰਦੀ ਆ, ਕੀ ਸਮਝਾਉਣਾ ਚਾਹੁੰਦੀ ਆ, ਮੇਰੇ ਪੱਲੇ ਕੁਛ ਨਹੀਂ ਪੈਂਦਾ।
ਕੀ ਹੋ ਗਿਆ ਸੋਨੀਆ, ਐ ਟੈਨਸ਼ਨ ਵਿੱਚ ਬੈਠੀ ਆਂ?
ਨਹੀਂ ਨਹੀਂ ਫੁੱਫੜ, ਕੁਛ ਨਹੀਂ, ਵੈਸੇ ਹੀ ਬੈਠੀ ਸੀਗੀ।
ਲੈ ਊਂ ਆ ਕੇ ਲੱਕੀ ਦੇਖ ਲੈ ਭਕਾਈ ਮਾਰ ਗਿਆ, ਕਹਿੰਦਾ ਕੀਲਾ ਪੱਟਿਆ ਪਿਆ ਮੈਂ ਸਾਲਾ, ਕਹਿੰਦਾ ਉਹ ਲਾਉਣਾ ਕੋਈ ਕ- ਮੈਂ ਰੀਤ ਨੂੰ ਜਾ ਕੇ ਪੁੱਛਿਆ, ਕੋਈ ਕੀਲਾ ਕੂਲਾ ਨਹੀਂ ਸੀ।
ਪੱਟਿਆ ਨਹੀਂ ਹੋਇਆ ਸੀ? ਅੱਛਾ, ਤੇ ਵੀਰੇ ਨੇ ਫਿਰ ਝੂਠ ਕਾਹਤੋਂ ਮਾਰਿਆ?
ਹਾਂ। ਨਾਲੇ ਊਂ ਬਸ। ਹਾਂ, ਤੈਨੂੰ ਕੀ ਕਹਿਣਾ ਤੀ ਉਹ?
ਹਾਂ, ਕੁਛ ਨਹੀਂ, ਮੈਨੂੰ ਤਾਂ ਕੁਛ ਨਹੀਂ ਕਿਹਾ ਵੀਰੇ ਨੇ।
ਮੇਰੇ ਬਾਰੇ ਗੱਲ ਤਾਂ ਕਰਕੇ ਗਿਆ ਹੋਣਾ ਮਤਲਬ।
ਉਹ ਨਹੀਂ ਫੁੱਫੜਾ, ਛੱਡ ਪਰੇ, ਬਾਰ-ਬਾਰ ਉਹੀ ਗੱਲ ਕਰੀ ਜਾਂਦਾ ਗਾ। ਕੁਛ ਨਹੀਂ ਕਿਹਾ, ਉਹ ਤਾਂ ਐਵੇਂ ਕਹਿ ਕੇ ਗਿਆ ਸੀ ਭਾਬੀ ਨਾਲ ਦੇ ਨਾਲ ਹੱਥ ਵਟਾ ਦਿਆ ਕਰ, ਕੰਮ ਕਰਾ ਦਿਆ ਕਰ, ਕੱਲੀ ਕਰਦੀ ਰਹਿੰਦੀ ਹੈਗੀ।
ਮੇਰੇ ਤੇ ਲੱਗਦਾ ਹੈ, ਦੇਖ ਲਾ ਆਪਦੇ ਬਾਪੂ ਤੇ ਕੋਈ ਲੱਗਦਾ ਹੁੰਦਾ ਐਵੇਂ?
ਨਹੀਂ ਫੁੱਫੜਾ।
ਫੇਰ ਉਹਦਾ ਜਿਹੜੀ ਤੈਨੂੰ ਉਦੋਂ ਗੱਲ ਕਹੀ ਸੀ ਵੀ ਮਾਰਨ ਨੂੰ ਫਿਰਦਾ ਨਾ, ਉਹਦਾ ਸੱਚੀ ਮਾਰਨ ਨੂੰ ਫਿਰਦਾ, ਤੈਨੂੰ ਪਤੀ ਲੱਗ ਗਿਆ ਹੋਣਾ ਮੇਰੇ ਤੇ ਕਿੰਨਾ ਕੁ ਮੱਚਦਾ ਹੈ।
ਹੂੰ
ਚੱਲ ਮੈਂ ਤਾਂ ਕਾਹਨੂੰ ਪਰਦੇ ਖੋਲਾਂ ਉਹਦੇ, ਫੇਰ ਵੀ ਮੇਰਾ ਮੁੰਡਾ ਹੈ ਤੇ ਤੈਨੂੰ ਦੱਸ ਕੇ ਗਿਆ ਹੋਣਾ ਕੁਛ ਨਾ ਕੁਛ।
ਹੂੰ ਨਹੀਂ ਫੁੱਫੜਾ, ਮੈਨੂੰ ਨਹੀਂ ਕੋਈ ਦੱਸ, ਤੂੰ ਤਾਂ ਐਵੇਂ ਵਹਿਮ ਪਾਈ ਬੈਠਾ ਗਾ।
ਚੱਲ ਭਾਈ ਨਾ ਦੱਸ ਸੋਹਣੀਏ ਮੈਨੂੰ।
ਹਾਂ।
ਚੱਲ ਹੋਰ ਦੱਸ।
ਠੀਕ ਆ ਫੁੱਫੜਾ।
ਜੀ ਲੱਗ ਰਿਹਾ ਹੈ?
ਹਾਂ ਫੁੱਫੜਾ, ਜੀ ਲੱਗ ਰਿਹਾ।
ਖਾਣ ਪੀਣ ਦੀ ਕਮੀ ਕਿ ਨਹੀਂ?
ਫੁੱਫੜ ਹੁੰਦੇ ਕਮੀ ਹੋ ਸਕਦੀ ਆ?
ਉਹ ਕੀ ਪਤਾ ਬਾਅਦ ਚੋਂ ਕਦੇ ਫੱਫੜ ਨੇ ਕੁਛ ਖਵਾਇਆ ਨਹੀਂ।
ਨਹੀਂ ਨਹੀਂ ਫੁੱਫੜਾ, ਮੈਂ ਕਿਉਂ ਕਹੂੰਗੀ।
ਹੋਰ ਕੁਛ ਖਾਣਾ ਉਹ ਮੈਨੂੰ ਦੱਸ ਦੇ।
ਚੰਗਾ ਫੁੱਫੜਾ, ਦੱਸ ਦੂੰਗੀ।
ਆਹੋ, ਲੱਕੀ ਲੱਕੀ ਨੂੰ ਨਾ ਦੱਸੀ ਉਹਨੂੰ, ਉਹ ਨੀ ਕੁਛ ਲਿਆ ਕੇ ਦਿੰਦਾ।
ਹਮ,
ਉਹ ਤਾਂ ਆਪਦੇ ਜਵਾਕਾਂ ਨੂੰ ਨੀ ਕੁਛ ਲਿਆ ਕੇ ਦਿੰਦਾ, ਤੈਨੂੰ ਕਿੱਥੇ ਲਿਆ ਕੇ ਦੇ ਦੂ ਉਹ?
ਚੰਗਾ।
ਆਹੋ, ਉਹ ਤਾਂ ਉੱਪਰੋਂ ਉੱਪਰੋਂ ਭੋਰਦੇ ਨੇ ਵੀ ਹਾਂ ਵੀ ਅਸੀਂ ਐ ਆ, ਅਸੀਂ ਐ, ਬਾਪੂ ਮਾੜਾ, ਉਹ ਤਾਂ ਮੈਨੂੰ ਮਾੜਾ ਦੱਸਦੇ ਨੇ।
ਹੂੰ।
ਉਹਨਾਂ ਨਾਲ ਲੱਗ ਕੇ ਉਹਨਾਂ ਵਰਗੀ ਨਾ ਹੋ ਜੀ।
ਨਹੀਂ ਨਹੀਂ ਫੁੱਫੜਾ, ਤੇਰੇ ਨਾਲ ਹੀ ਆ ਫੁੱਫੜਾ ਮੈਂ ਤਾਂ।
ਤੂੰ ਮੇਰੇ ਨਾਲ ਹੀ ਰਹੀਂ। ਆਹੋ, ਉਹ ਕਿਉਂ ਨੀ ਹੁਣ ਮੈਨੂੰ ਚਾਹ ਪਾਣੀ ਪੁੱਛਣ ਆਉਂਦੇ ਆ? ਬਸ ਉਹ ਜਦੋਂ ਤੂੰ ਜਦੋਂ ਤੂੰ ਆਈ ਐ, ਬਸ ਦੇਖ ਉਹਦੀ ਚਾਹ ਪਾਣੀ ਪੁੱਛਣ ਆ ਗਈ ਰੀਤਾ।
ਨਹੀਂ ਫੁੱਫੜਾ, ਮੈਂ ਤਾਂ ਹਾਂ ਫੁੱਫੜਾ, ਅੱਗੇ ਪੁੱਛਿਆ ਨੀ ਤੈਨੂੰ?
ਏਦੂ ਬਾਅਦ ਚ ਕਿਤੇ ਤੇਰੇ ਹੁੰਦੇ ਦੇਖ ਲੈ ਕਿੰਨਾ ਕੁ ਪੁੱਛ ਲਿਆ, ਕਿੰਨਾ ਟਾਈਮ ਹੋ ਗਿਆ ਤੈਨੂੰ ਆਈ ਨੂੰ।
ਇਹ ਤਾਂ ਦੇਖ ਦੇਖਦੀ ਆ ਤੂੰ। ਨਹੀਂ ਹੁਣ ਦੇਖ ਲੈ, ਅਗਲਾ ਕਹਿੰਦਾ ਵੀ ਬਜ਼ੁਰਗ ਹੋ ਰਿਹਾ ਜਾਂ ਬਾਪੂ ਹੈ, ਚਲ ਮੈਂ ਚਾਹ ਪਾਣੀ ਦਾ ਪੁੱਛ ਲਾਂ ਜਾਂ ਰੋਟੀ ਪੁੱਛ ਲਾਂ, ਕਿਹੜੇ ਥਾਲ 'ਚ ਪਰੌਂਠੇ ਲੈ ਕੇ ਆਈਏ ਮੇਰੇ ਵਾਸਤੇ?
ਹਮ। ਨਾ ਫੁੱਫੜ, ਜਿੱਦਣ ਦੀ ਆਈ ਆ, ਕਦੇ ਨੀ ਤੈਨੂੰ ਥਾਲੀ 'ਚ ਰੋਟੀ ਲਿਆ ਕੇ ਦਿੱਤੀ।
ਫੇਰ ਮੇਰੀ ਗੱਲ ਸੁਣ, ਹੁਣ ਮੇਰੀਆਂ ਗੱਲਾਂ ਤੇ ਗੌਰ ਕਰੀ।
ਹੂੰ।
ਤੇ ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ ਸੀਗਾ।
ਹਾਂ ਫੁੱਫੜਾ।
ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਦੱਸ ਫੁੱਫੜਾ।
ਉਰੇ ਨਹੀਂ, ਉਧਰ ਡੰਗਰਾਂ 'ਚ ਚੱਲ, ਉੱਥੇ ਦੱਸੂ।
ਡੰਗਰ ਵਾਲੇ ਚ? ਫੁੱਫੜਾ, ਇੱਥੇ ਹੀ ਦੱਸ ਦੇ, ਕਿਹੜੀ ਗੱਲ ਜ਼ਰੂਰੀ ਆ?
ਓਏ ਇੱਥੇ ਨਹੀਂ ਦੱਸਣ ਵਾਲੀ ਸੋਹਣੀਆ, ਮੇਰੀ ਗੱਲ ਮੰਨ, ਤੂੰ ਉਧਰ ਆ ਜਾ, ਡੰਗਰਾਂ 'ਚ ਆ ਜਾ।
ਚੱਲ ਫੁੱਫੜਾ, ਮੈਂ ਆ ਗਈ। ਹਾਏ, ਹੁਣ ਕੀ ਗੱਲ ਕਰਨੀ ਆ?
ਉਹ ਕੁਛ ਨਹੀਂ ਗੱਲ ਕਰਨੀ, ਆ ਜਾ ਸੋਹਣੀਆ, ਛੇਤੀ ਆ ਜਾ।
ਠੀਕ।
ਆ ਲੈ, ਆ ਦੇਖ ਲੈ, ਮੈਂ ਤੈਨੂੰ ਕਿਹਾ ਸੀ ਨਾ ਪਸ਼ੂ ਵਾਲੇ ਕਹਿੰਦੀ ਜਾਂਦੇ ਦੇਖਿਆ ਤੂੰ, ਤੂੰ ਯਕੀਨ ਨਹੀਂ ਮੰਨਿਆ।
ਆ ਕਿੱਥੋਂ
ਆਹ ਦੇਖ, ਫੜ ਲੈ ਕਮਰੇ 'ਚ।
ਕੁੜੀਏ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ।
ਨਾ ਕੀ ਫੜ ਲੈ ਕਮਰੇ 'ਚ?
ਤੂੰ ਤਾਂ ਬੋਲ ਲਾ, ਤੂੰ ਤਾਂ ਹੱਥ ਚਕਾ ਲੇਗਾ ਅੱਜ ਮੈਥੋਂ, ਤੇਰੇ ਤੇ ਬਹੁਤ ਵੀ ਕੋਣ ਸੀ ਇਹਨਾਂ ਦੀ।
ਫੜ ਦੇ ਯਾਰ, ਇੱਥੇ ਸਟਾਰਟ ਕਰ ਦੇ।
ਨਵੇੜੋ। ਹਾਂ।
ਚੱਲ ਆ ਇੱਕ ਦੋ ਤਿੰਨ ਐਕਸ਼ਨ।
ਕਾਟ।
ਤੂੰ ਤਾਂ ਬੋਲ ਲਾ, ਤੇਰੇ ਤਾਂ ਬਹੁਤ ਪਾਰਾ ਵਧਿਆ ਪਿਆ ਮੇਰਾ।
ਉਹ ਕੀ ਪਾਰਾ ਵਧਾ ਰੱਖਿਆ?
ਬਾਪੂ, ਸ਼ਰਮ ਆਉਣੀ ਚਾਹੀਦੀ ਆ। ਕੁਵਾਰੀ ਕੁੜੀ, ਤੂੰ ਅੰਦਰ ਕੀ ਕਰੀ ਫਿਰਦਾ ਇਹਦੇ ਨਾਲ?
ਉਹ ਭਾਈ ਐਵੇਂ ਦੀ ਕੀ ਗੱਲ ਹੋ ਗਈ ਜਿਹੜਾ ਤੁਸੀਂ ਐਡਾ ਵੱਡਾ ਇਲਜ਼ਾਮ ਲਾਈ ਜਾਂਦੇ ਹੋ?
ਲੈ ਇਲਜ਼ਾਮ, ਅਸੀਂ ਨਿਆਣੇ ਨਹੀਂ ਹੈਗੇ ਹੁਣ, ਸਾਨੂੰ ਸਭ ਪਤਾ ਹੈ ਤੂੰ ਕਿੱਥੋਂ ਬੋਲਦਾਗਾ।
ਆਹੋ, ਅਜੇ ਤੇਰੀ ਤਾਂ ਪਤਾ ਨਹੀਂ ਹੈਗਾ।
ਓਏ ਮੇਰੇ ਜਵਾਕਾਂ ਵਰਗੀ ਆ।
ਕੁੜੀਏ, ਤੂੰ ਤਾਂ ਸ਼ਰਮ ਕਰ ਲੈਂਦੀ, ਇਹ ਤਾਂ ਹੈਗਾ ਚੋਰਾ।
ਜਵਾਕਾਂ ਵਰਗੀ ਆ, ਤੇਰੀ ਜਵਾਕੜੀ ਤਾਂ ਨਹੀਂ ਹੈਗੀ, ਤਾਂ ਇਹ ਤਾਂ ਗੰਦੀ ਕਰਤੂਤ ਕਰਕੇ ਹਟਿਆ।
ਭਾਬੀ, ਇਹ ਜੀ ਕੋਈ ਗੱਲ ਨਹੀਂ ਹੈਗੀ।
ਓਏ ਐਵੇਂ ਦੀ ਨਜ਼ਰ ਨਾਲ ਤਾਂ ਅੱਜ ਤੱਕ ਮੈਂ ਦੇਖਿਆ ਵੀ ਨਹੀਂ ਜਿਹੜੀ ਤੁਸੀਂ ਲਾਈ ਜਾਂਦੇ ਹੋ ਇਲਜ਼ਾਮ ਆ।
ਫਿਰ ਉਰੇ ਕੀ ਕਰਨ ਆਏ ਹੋ?
ਆਹੋ, ਮੈਂ ਤਾਂ ਰੀਤ ਦੀ ਗੱਲ ਤੇ ਯਕੀਨ ਨਹੀਂ ਮੰਨਿਆ।
ਕੀ ਕਰਨ ਆਏ ਹੋ ਉਰੇ, ਦੱਸਿਓ?
ਇਹ ਕਹਿੰਦੀ ਸੀ ਬਾਪੂ ਤੇਰਾ ਐਂ ਕਰਦਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਿਆਣਾ ਬਿਆਣਾ ਹਾਂ।
ਭਾਈ ਮੇਰੀ ਗੱਲ ਸੁਣ, ਨਾਲੇ ਸੌ ਜ਼ਰੂਰੀ ਗੱਲ ਹੁੰਦੀ ਆ, ਜ਼ਰੂਰੀ ਵੀ ਨਹੀਂ ਹੁੰਦਾ ਸਾਰੇ ਟੱਬਰ 'ਚ ਦੱਸਣੀ ਹੁੰਦੀ ਆ।
ਹੁਣ ਜਮੀ ਤੂੰ ਸ਼ੱਕ 'ਚ ਬਦਲਤਾ ਮੇਰਾ।
ਅੱਛਾ, ਉਹ ਉਰੇ ਗੱਲ ਹੁੰਦੀ ਜਿਹੜੀ ਜ਼ਰੂਰੀ ਹੁੰਦੀ ਹੈ। ਕੋਈ ਨਾ ਲੱਕੀ, ਆਪਾਂ ਵੀ ਇੱਥੇ ਹੀ ਆਇਆ ਕਰਾਂਗੇ।
ਹਾਂ ਹਾਂ, ਜ਼ਰੂਰੀ ਗੱਲਾਂ ਤੁਹਾਡੀਆਂ ਇੱਥੇ ਕਮਰੇ 'ਚ ਵੜ ਵੜ ਹੀ ਹੁੰਦੀਆਂ ਹਨਾ, ਬਾਹਰ ਕਾਹਨੂੰ ਸਾਡੇ 'ਚ ਗੱਲ ਹੁੰਦੀ ਆ?
ਉਹ ਭਾਈ ਨਾਲ ਇਲਜ਼ਾਮ ਲਾਓ ਇੰਨਾ।
ਉਹ ਬਸ ਬਾਪੂ, ਤੂੰ ਤਾਂ ਬੋਲ ਨਾ, ਤੇ ਤਾਂ ਬਾਪੂ ਕਹਿਣ ਨੂੰ ਵੀ ਜੀ ਨਹੀਂ ਕਰਦਾ।
ਫੜ ਕੇ ਬਾਹਰ ਤੋਂ ਉਹਨਾਂ ਨੂੰ ਬਾਹਰ ਕੱਢ ਦੇ ਘਰੋਂ,
ਤੁਸੀਂ ਐ ਨਹੀਂ ਮੰਨਦੇ
ਭਾਬੀ।
ਨਾਲੇ ਕੁੜੀ ਨੂੰ ਕਹਿ।
ਨਾ, ਮੇਰੀ ਗੱਲ ਸੁਣੋ, ਤੁਸੀਂ ਐ ਮੰਨਦੇ ਨਹੀਂ।
ਜ਼ਮੀਨ ਦਾ ਮਾਰਿਆ ਮੌਕਾ ਆਪਦਾ ਜਾਂ ਦੇ ਦੇ ਜਿਹਨੂੰ ਦੇਵੇ ਦੇਣੀ ਆਪਦੀ ਜ਼ਮੀਨ।
ਮੰਨਦੇ ਨੀ। ਆਹ
ਵੀਰੇ, ਤੁਸੀਂ ਗਲਤ ਨਾ ਸਮਝੋ,
ਚੰਗੇ ਕੰਮ
ਨਾਲੇ ਜ਼ਮੀਨ ਜਮੂਨ ਦੀ ਕੋਈ ਉਹ ਨਹੀਂਗਾ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਾ, ਹੋਰ ਕੀ ਗੱਲ ਆ?
ਅਸਲ ਦੇ ਵਿੱਚ ਗੱਲ ਆ, ਆਹ ਸੁਣੋ ਫਿਰ।
ਕੀ ਗੱਲ ਆ ਦੱਸ?
ਇਹਦਾ ਧੱਕੇ ਨਾਲ ਵਿਆਹ ਕਰ ਦਿੱਤੀ ਗਏ।
ਨਾਲੇ ਮੇਰੀ ਗੱਲ ਸੁਣ ਲਾ, ਵਿਆਹ ਦੀ ਤਾਂ ਸੱਚੇ ਦੀ ਉਮਰ ਹੀ ਨਹੀਂ ਹੈਗੀ।
ਫੇਰ ਹਲੇ ਤਾਂ ਵਿਚਾਰੀ ਦੀ ਪੜ੍ਹਾਈ ਵੀ ਅੱਧ ਵਿਚਾਰ ਲਮਕ ਰਹੀ ਹੈ। ਇਹਦਾ
ਤਾਂ ਹੀ ਭਾਬੀ ਮੈਂ ਤੈਨੂੰ ਦੱਸਿਆ ਨਹੀਂ ਹੈਗਾ।
ਇਹਦਾ ਘਰੋਂ ਫੋਨ ਆਇਆ ਸੀ ਇਹਦਾ, ਇਹਦੀ ਮੰਮੀ ਦਾ, ਤੇ ਮੈਂ ਚੱਲ ਇੱਧਰ ਸੁਣੂਗਾ ਗੱਲ ਦੀ ਪਤਾ ਲੱਗੂਗੀ ਵੀ ਚੱਲ ਇੱਧਰ ਹੀ ਇਹ ਗੱਲ ਨਿਬੜ ਜੇ ਤਾਂ ਵਧੀਆ ਰਹਿੰਦਾ, ਸਾਰੇ ਘਰ 'ਚ ਗੱਲ ਫੈਲਣ ਨਾਲੋਂ।
ਹਾਂ, ਫੇਰ?
ਉਹਦਾ ਅਸੀਂ ਗੱਲ ਕਰ ਰਹੇ ਸੀ ਅੰਦਰ ਖੜੇ ਵੀ ਹਾਂ ਭਾਈ ਹਲੇ ਵੀ ਨਾ ਪੜ੍ਹ ਲੈਣ ਦੋ ਕੁੜੀ ਨੂੰ, ਵਿਆਹ ਨੂੰ ਹਲੇ ਕੀ ਹੋਇਆ, ਉਹਦਾ ਸਮਝਾ ਕੇ ਹਟੇ ਸੀਗੇ।
ਨਾ, ਆਪਣੇ ਆਪਣੇ ਘਰ 'ਚ ਤਿੰਨ ਤਾਂ ਜਾਣੇ ਆ ਬਾਪੂ ਆਪਾਂ, ਚੌਥੀ ਇਹ ਕੁੜੀ ਆਈ ਸੀ ਕਿ ਸਾਨੂੰ ਦੱਸ ਦਿੰਦਾ।
ਉਹ ਭਾਈ ਸੋਥੋਂ ਡਰਦਾ ਸੀ ਵੀ ਤੁਸੀਂ ਨਾ ਇਹਨਾਂ ਦੇ ਘਰ ਦੇ ਮਗਰ ਲੱਗ ਜਾਓ ਕਿਤੇ, ਤੁਸੀਂ ਵੀ ਇਹਦਾ ਵਿਚਾਰੀ ਦਾ ਝੂਠ ਪੜਤੋਂ।
ਜੇ ਇਹੋ ਜਿਹੀ ਗੱਲ ਸੀਗੀ ਤੂੰ ਸਾਨੂੰ ਇੱਕ ਵਾਰ ਦੱਸਦਾ ਤਾਂ ਸਹੀ, ਅਸੀਂ ਇੰਨੇ ਮਾੜੇ ਨਹੀਂ ਹੈਗੇ ਵੀ ਇਹ ਕੁੜੀ ਦਾ ਫਿਊਚਰ ਖਰਾਬ ਕਰਾਂਗੇ।
ਉਹ ਭਾਈ ਮੇਰੀ ਗੱਲ ਸੁਣੋ, ਤੁਸੀਂ ਤਾਂ ਮੇਰੇ ਨਾਲ ਨਹੀਂ ਚੰਗੀ ਤਰ੍ਹਾਂ ਵਰਤਦੇ, ਤੁਸੀਂ ਇਹਦਾ ਵਿਚਾਰੀ ਦਾ ਕੀ ਦੇਖੋਗੇ?
ਵਰਤਦੇ ਕਿਉਂ ਨਹੀਂ?
ਲੈ ਬਾਪੂ, ਜੇ ਸਾਨੂੰ ਇਹਦੇ ਤਰਸ ਆਇਆ, ਅਸੀਂ ਇਹਦੇ ਬਾਰੇ ਸੋਚੇ ਤਾਂ ਹੀ ਤਾਂ ਤੈਨੂੰ ਪੁੱਠਾ ਸਿੱਧਾ ਬੋਲੇ ਆ।
ਉਹ ਭਾਈ ਮੈਨੂੰ ਪਤੀ ਸੀ, ਮੈਂ ਚੱਲ ਝੱਲੀ ਗਿਆ ਉਹਨਾਂ ਟਾਈਮ ਵੀ
ਚੱਲ ਸੋਨੀਆ,
ਚੁੱਪ ਕਰ ਜੀ ਸੋਨੀਆ, ਕੋਈ ਨਾ।
ਚੱਲ ਤੁਸੀਂ ਪੁੱਠਾ ਸਿੱਧਾ ਬੋਲਦੇ ਹੋ।
ਰੋ ਨਾ, ਚੁੱਪ ਕਰ ਜਾ, ਮਾਫ ਕਰ ਦੇ ਸਾਨੂੰ ਨਾ।
ਮੈਂ ਤਾਂ ਉਰੇ ਇਹਨੂੰ ਤਾਂ ਲੈ ਆਇਆ ਸੀ ਉਧਰੋਂ।
ਭਾਬੀ ਮੈਂ ਵੀਰੇ ਮੈਂ ਪੜ੍ਹਨਾ, ਮੈਂ ਵਿਆਹ ਨਹੀਂ ਕਰਾਉਣਾ।
ਇਹਨੇ ਇੱਕ ਦਿਨ ਮੈਨੂੰ ਫੋਨ ਕਰਿਆ ਸੀ, ਕਹਿੰਦੀ ਫੱਫੜਾ, ਕਹਿੰਦੀ ਮੈਂ ਪੜ੍ਹਨਾ ਹਾਲੇ, ਕਹਿੰਦੀ ਮੇਰਾ ਵਿਆਹ ਕਰ ਦਿਆ। ਚੱਲ ਤਾਂ ਕਰਕੇ ਮੈਨੂੰ ਉਧਰੋਂ ਕਾਲਜ ਤੋਂ ਛੁੱਟੀ ਹੋਈ ਸੀ, ਮੈਂ ਇੱਧਰ ਹੀ ਲੈ ਆ ਵੀ ਵਿਚਾਰੀ ਦਾ ਉਹੀ ਨਾ ਝੂਠ ਪੜ ਦੇਣਾ।
ਬਸ ਰੋਣਾ,
ਪਰ ਬਾਪੂ, ਅਸੀਂ ਤਾਂ ਤੇਰੇ ਤੋਂ ਹੀ ਸ਼ੱਕ ਕਰੀ ਗਏ। ਸੋਹਣੀ, ਤੂੰ ਇੱਕ ਵਾਰ ਮੇਰੇ ਨਾਲ ਕਦਾ ਗੱਲ ਕਰਦੀ, ਇੰਨਾ ਮਾੜਾ ਤਾਂ ਨਹੀਂ ਸੀਗਾ ਮੈਂ ਵੀ ਤੈਨੂੰ ਹੀ ਵਿਆਹੁਣ ਦੇ ਦਿੰਦਾ ਮੈਂ।
ਉਹ ਚੱਲ ਮੇਰੇ ਨਾਲ ਹੋ ਗਈ ਹੁਣ ਤਾਂ ਗੱਲ।
ਫੁੱਫੜ ਨੇ ਵੀਰੇ ਮੈਨੂੰ ਰੋਕਿਆ ਸੀ ਵੀ ਇਹਨਾਂ ਨੂੰ ਦੱਸਣਾ ਨਹੀਂ ਹੈਗਾ, ਤੇਰੀ ਮੰਮੀ ਰਾਂ ਨੂੰ ਦੱਸ ਦੇਣਗੇ।
ਸੋਨੀਆ, ਸਾਨੂੰ ਮਾਫ ਕਰ ਦੇ, ਅਸੀਂ ਐਵੇਂ ਤੇਰੇ ਖਵਾਰੀ ਕਤਰੀ ਤੇ ਅਸੀਂ ਸ਼ੱਕ ਕੀਤਾ।
ਸਾਨੂੰ ਮਾਫ ਕਰ ਦੇ ਬਾਪੂ, ਤੁਸੀਂ ਵੀ ਮਾਫ ਕਰ ਦਿਓ।
ਕੋਈ ਨਾ ਵੀਰੇ, ਪਰ ਭਾਬੀ ਵੀਰੇ ਮੈਂ ਵਿਆਹ ਨਹੀਂ ਕਰਾਉਣਾ, ਮੈਂ ਪੜ੍ਹਨਾ ਗਾ।
ਨਹੀਂ ਹੋਣ ਦਿੰਦੇ ਸੋਨੀਆ, ਨਹੀਂ ਹੋਣ ਦਿੰਦੇ।
ਕੋਈ ਨਾ, ਅਸੀਂ ਭੂਆ ਨੂੰ ਆਪੇ ਫੋਨ ਕਰ ਦਾਂਗੇ ਮਾਮੇ ਦਾ, ਤੂੰ ਇੱਥੇ ਹੀ ਰਹਿ।
ਕੋਈ ਨਾ ਪੁੱਤ, ਹੁਣ ਤੇਰੀ ਐਡਮਿਸ਼ਨ ਕਰਾਵਾਂਗੇ ਕਾਲਜ ਚ, ਠੀਕ ਆ?
ਜੇ ਭੂਆ ਨੇ ਜੇ ਭੂਆ ਨੇ ਤੈਨੂੰ ਨਾ ਵੀ ਰੱਖਣਾ ਨਾ, ਤੂੰ ਇੱਥੇ ਰਹਿ, ਤੈਨੂੰ ਪੜ੍ਹਾਵਾਂਗੇ ਲਿਖਾਵਾਂਗੇ, ਜੇ ਤੂੰ ਕਹੇਂਗੇ ਤੇਰਾ ਉਦੋਂ ਵਿਆਹ ਕਰਾਂਗੇ, ਠੀਕ ਆ?
ਚੰਗਾ ਵੀਰੇ।
ਹੁਣ ਤਾਂ ਖੁਸ਼ ਹੈ?
ਹਾਂ ਫੁੱਫੜ।
ਚੱਲ ਆ ਜਾ, ਚੱਲੀਏ, ਉਧਰ ਆ ਜਾਓ, ਐਵੇਂ ਇੱਥੇ ਹੋਰ ਹੀ ਕੰਮ ਕਰਾਤਾ ਸੀਗਾ। ਚਲੋ ਬਾਪੂ, ਮੈਨੂੰ ਵੀ ਮਾਫ ਕਰ ਦੇ।
ਚੱਲ ਕੋਈ ਨਾ, ਹੋ ਜਾਂਦੀਆਂ ਨੇ ਗਲਤੀਆਂ ਕਈ ਵਾਰ।
ਮੈਂ ਮੈਂ ਤੇਰਾ ਪੁੱਤ ਹੋ ਕੇ ਤੇਰੇ ਤੇ ਮੈਂ ਐਡਾ ਸ਼ੱਕ ਕੀਤਾ, ਹੁਣ ਮੈਨੂੰ ਅਹਿਸਾਸ ਹੁੰਦਾ ਗੱਲ ਦਾ ਵੀ ਲੋਕ ਸੱਚ ਕਹਿੰਦੇ ਨੇ। ਤੇਰੇ ਬਾਪੂ ਦੀ ਸ਼ਾਇਦ ਗੱਲਾਂ 'ਚ ਚਾਹੇ ਲੱਖ ਬੁਰਾਈ ਹੋਵੇ, ਪਰ ਸਿਆਣਪ ਵਾਲੀ ਗੱਲ ਜ਼ਰੂਰ ਹੁੰਦੀ ਆ।
ਉਹ ਭਾਈ ਜਿਹੜੀ ਮੈਂ ਗੱਲ ਕਰਦਾ ਨਾ ਅਗਲੇ ਦੀ ਕੋਰੀ ਕਰਾਰੀ ਕਰਦਾ ਮੂੰਹ ਤੇ, ਤੇ ਇਹ ਤੈਨੂੰ ਗੁੱਸਾ ਲੱਗਦਾ ਹੋਵੇ। ਦੇਖ ਹੁਣ ਮੈਂ ਤਾਂ ਕੰਮਾਂ ਚੋਂ ਲੰਘਿਆ ਹੋਇਆ ਅੱਜ ਕੱਲ, ਹੁਣ ਤੂੰ ਆ ਤੇਰੀ ਨਿਆਣ ਮੱਤ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ।
ਸਹੀ ਗੱਲ ਆ ਬਾਪੂ।
ਮੈਂ ਹੁਣ ਚੱਲ ਵਿਚਾਰੀ ਬਾਰੇ ਸੋਚ ਲਿਆ, ਹੁਣ ਤੂੰ ਤਾਂ ਇਲਜ਼ਾਮ ਲਾਈ ਜਾਂਦੀ ਸੀ। ਚੱਲ ਕੋਈ ਨਾ, ਛੱਡ ਪਰਾਂ, ਮਾਰ ਗੁੱਸਾ, ਆ ਜਾ ਚਾਹ ਪਾਣੀ ਪੀਨੇ ਆ,
ਚੱਲ ਬਾਪੂ, ਚੱਲ ਬਾਪੂ, ਇਹਨਾਂ ਦਾ ਤੂੰ ਸੋਚਿਆ ਵੀ ਵਿਚਾਰੀ ਕੁਆਰੀ ਕਤਰੀ ਦੀ ਜ਼ਿੰਦਗੀ ਕਾਹਨੂੰ ਖਰਾਬ ਕਰਨੀ ਆ। ਭੂਆ ਦਾ ਤਾਂ ਚੱਲ ਜਿਹੜਾ ਸੁਭਾਅ ਹੈਗਾ ਹੈਗਾ, ਉਹਨੂੰ ਹੁਣ ਆਪਾਂ ਰਲ ਕੇ ਸਮਝਾਵਾਂਗੇ। ਆ ਚੱਲੀਏ, ਆ ਜਾ ਚੱਲ।
ਆ ਜਾ।